ਸਤਿ ਸ੍ਰੀ ਅਕਾਲ ਜੀ, ਮੈਂ ਅਰਸ਼ਦੀਪ ਸਿੰਘ ਤੇ ਇਹ ਹਰਜੀਤ ਸਿੰਘ ਤੁਹਾਡੇ ਸਾਹਮਣੇ ਪੇਸ਼ ਹੋਇਆ। ਸਾਡਾ ਮਕਸਦ ਹੈਗਾ ਗਾ ਡੇਲੀ ਜਾਂ ਹਫ਼ਤੇ ਦੀਆਂ ਦੋ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਨਾ, ਜਿਹਦੇ ਵਿੱਚ ਅਸੀਂ ਜਿਹੜੀਆਂ ਕਿਤਾਬਾਂ ਪੜ੍ਹੀਆਂ, ਫਿਲਮਾਂ ਦੇਖੀਆਂ, ਉਹਨਾਂ ਦੇ ਰਿਵਿਊਜ਼ ਕਹਿ ਲਓ ਜਾਂ ਉਹਨਾਂ ਤੋਂ ਜਿਹੜਾ ਸਿੱਖਿਆ ਉਹ ਤੁਹਾਡੇ ਨਾਲ ਸਾਂਝਾ ਕਰਨਾ, ਤਾਂ ਕਿ ਤੁਸੀਂ ਉਹ ਤੋਂ ਫਾਇਦਾ ਲੈ ਸਕੋ। ਪੇਸ਼ ਹੋਇਆ ਕਰੇ। ਸੋ ਅੱਜ ਦੀ ਜਿਹੜੀ ਵੀਡੀਓ ਆ ਉਹ ਹੈਗੀ ਆ ਕਿਤਾਬ ਤੇ Think and Grow Rich by Napoleon Hill ਨੇ ਲਿਖੀ ਆ ਇਹ, ਤੇ ਇੰਟਰਨੈਸ਼ਨਲ ਬੈਸਟ ਸੈਲਰ ਆ, ਬਹੁਤ ਕਿਤਾਬ ਵਿਕੀ ਹੈ ਇਹ ਸਾਰੀ ਦੁਨੀਆ ਦੇ ਵਿੱਚ। ਇਹਦੇ ਵਿੱਚ ਲੇਖਕ ਨੇ ਸਿਰਫ ਮਤਲਬ ਕਿ ਇਹ ਦੱਸਿਆ ਵੀ ਜੇ ਤੁਸੀਂ ਅਮੀਰ ਹੋਣਾ, ਬਹੁਤ ਸਾਰੇ ਪਲਾਨਸ ਨੇ ਦੁਨੀਆ ਦੇ ਵਿੱਚ ਅਮੀਰ ਹੋਣ ਦੇ, ਕਿਸੇ ਦਾ ਅੱਡ ਪੈਟਰਨ ਆ, ਕਿਸੇ ਦਾ ਅੱਡ ਪੈਟਰਨ ਆ, ਪਰ ਜਿਹੜਾ ਇਹਦੇ ਕਿਤਾਬ ਦੇ ਵਿੱਚ ਲੇਖਕ ਕਹਿੰਦਾ ਤੁਹਾਨੂੰ ਸਿਰਫ ਇੱਕੋ ਚੀਜ਼ ਅਮੀਰ ਕਰ ਸਕਦੀ ਹੈ, ਤੁਹਾਡੀ ਸੋਚ। ਜੇ ਤੁਹਾਡੀ ਸੋਚ ਉਸ ਪੱਧਰ ਤੇ ਹੈਗੀ ਹੈ ਤਾਂ ਤੁਸੀਂ ਅਮੀਰ ਬਣ ਸਕਦੇ ਹੋ। ਜੇ ਤੁਹਾਡੀ ਸੋਚ ਦੇ ਵਿੱਚ ਹੀ ਤੁਸੀਂ ਆਪਦੇ ਆਪ ਨੂੰ ਅਮੀਰ ਨਹੀਂ ਬਣਾ ਸਕੇ ਤਾਂ ਤੁਸੀਂ ਅਮੀਰ ਹੋਣਾ ਭੁੱਲ ਜਾਓ। ਸੋ ਮਿਹਨਤ ਤੋਂ ਵੀ ਵੱਧ ਮੈਟਰ ਕਰਦੀ ਹੈਗੀ ਆ ਵੀ ਤੁਸੀਂ ਸੋਚਦੇ ਕਿਹੋ ਜਿਹਾ, ਪੋਜ਼ੀਟਿਵ ਸੋਚਦੇ ਹੋ, ਵੱਡਾ ਸੋਚਦੇ ਹੋ, ਜਾਂ ਬਹੁਤ ਹੀ ਵਾਈਡ ਏਰੀਆ, ਜਾਂ ਤੁਹਾਡੀ ਥਿੰਕਿੰਗ ਆ ਜਿਹੜੀ ਉਹ ਬਹੁਤ ਹੀ ਐਕਸਟ੍ਰੀਮਲੀ ਵਾਈਡ ਆ ਵੀ ਤੁਸੀਂ ਬਹੁਤ ਹੀ ਚੀਜ਼ਾਂ ਇਕੱਠੀਆਂ ਸੋਚ ਸਕਦੇ ਹੋ। ਮਤਲਬ ਕਿ ਕਈ ਬੰਦੇ ਹੁੰਦੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਦੂਰਦਰਸ਼ੀ ਆ। ਤਾਂ ਸਾਡੀ ਜਿੰਨੀ ਕੁ ਦੂਰਦਰਸ਼ੀ ਸੋਚ ਹੋਊਗੀ, ਓਨਾ ਹੀ ਸਾਡਾ ਮਤਲਬ ਕਿ ਅਮੀਰ ਹੋਣ ਦੇ ਚਾਂਸ ਵੱਧ ਹੁੰਦੇ ਆ। ਜਿਵੇਂ ਅੱਜ ਕੱਲ੍ਹ ਬਾਈ ਕ੍ਰਿਪਟੋ ਕਰੰਸੀ ਹੈ ਇੱਕ ਬਹੁਤ ਚੱਲ ਰਹੀ ਹੈ ਨਾ, ਤੁਸੀਂ ਸੁਣਿਆ ਹੋਊਗਾ ਬਿਟਕੋਇਨ ਹੋ ਗਿਆ ਜਾਂ ਡੌਗ ਕੋਇਨ ਹੋ ਗਿਆ, ਹੋਰ ਬਹੁਤ ਨੇ ਹਨਾ, ਆਪਾਂ ਨੂੰ ਨਾਮ ਯਾਦ ਨਹੀਂ ਹੈਗੇ। ਅੱਜ ਸਾਰੀ ਦੁਨੀਆ ਦੇ ਵਿੱਚ ਬਿਟਕੋਇਨ ਵਰਗੇ ਕੋਇਨਸ ਦੀ ਚਰਚਾ ਹੋ ਰਹੀ ਹੈ, ਪਰ ਕੀ ਤੁਹਾਨੂੰ ਪਤਾ ਵੀ ਇਹ 2008 ਦੇ ਵਿੱਚ ਚੱਲੇ ਸੀ ਤੇ 2008 ਦੇ ਵਿੱਚ ਇਹਦਾ ਰੇਟ ਬਾਈ ਮਸਾਂ ਹੀ $10 ਤੋਂ ਵੀ ਮਤਲਬ ਕਿ ਸਟਾਰਟਿੰਗ ਹੀ ਹੋਈ ਸੀ ਉਦੋਂ ਇਹਦੀ $10 ਤਾਂ ਮਤਲਬ ਕਿ 2011-12 ਚ ਹੋਇਆ ਇਹ।
ਆਪਣੇ ਸਟਾਰਟਿੰਗ 50 ਕੁ ਰੁਪਏ ਸੀ।
ਹਾਂ, ਇੰਨਾ ਸਸਤਾ ਸੀ ਉਸ ਸਮੇਂ। ਜਿਹੜੇ ਬੰਦੇ ਨੇ ਬਿਟਕੋਇਨ ਲਿਆ ਉਹ ਬੰਦੇ ਕਿੰਨੇ ਦੂਰਦਰਸ਼ੀ ਸੀਗੇ, ਤੇ ਅੱਜ ਬਿਟਕੋਇਨ ਦਾ ਪ੍ਰਾਈਸ ਦੇਖੋ, ਘੱਟੋ ਘੱਟ ਮੈਂ ਹੁਣ ਕੱਲ੍ਹ ਦਾ ਦੇਖਿਆ ਨਹੀਂ ਹੈਗਾ, 20-25 ਲੱਖ ਮੈਨੂੰ ਲੱਗਦਾ ਹੈਗਾ ਗਾ ਇੱਕ ਬਿਟਕੋਇਨ ਇਹਨੂੰ ਕਹਿੰਦੇ ਆ ਦੂਰਦਰਸ਼ੀ ਸੋਚ।
ਹੈਗਾ ਹੈਗਾ।
ਬਈ ਅੱਜ ਵੀ ਆਪਾਂ ਹਜੇ ਤੱਕ ਕ੍ਰਿਪਟੋ ਕਰੰਸੀ 'ਚ ਇਨਵੈਸਟ ਕਰਨ ਤੋਂ ਡਰ ਰਹੇ ਹਾਂ, ਪਰ ਜਿਹੜੇ ਬੰਦਿਆਂ ਨੇ 2008 'ਚ ਇਹਨੂੰ ਸੋਚ ਲਿਆ ਸੀ ਯਾਰ ਬਈ ਇਹ ਦੁਨੀਆ ਬਦਲੂਗੀ, ਅੱਜ ਉਹ ਬੰਦੇ ਕਿੰਨੇ ਅਮੀਰ ਹੋਣਗੇ ਜਿਨ੍ਹਾਂ ਨੇ ਉਦੋਂ 10-12 ਬਿਟਕੋਇਨ ਵੀ ਖਰੀਦੇ ਹੋਣਗੇ, ਤੁਸੀਂ ਹਿਸਾਬ ਲਾ ਲਓ। ਆਪ ਦੂਸਰਾ ਜਿਹੜਾ ਹੈਗਾ ਸ਼ੇਅਰ ਮਾਰਕੀਟ ਦਾ ਹਨਾ, ਆਪਾਂ ਕਹਿ ਲਈਏ ਸ਼ੇਅਰ ਮਾਰਕੀਟ 'ਚ ਵੀ ਆਪਣੇ ਲੋਕ ਹਜੇ ਬਹੁਤ ਡਰਦੇ ਆ ਜਾਂ ਉਹਨਾਂ ਨੂੰ ਹਜੇ ਪਤਾ ਹੀ ਨਹੀਂ ਹੈਗਾ ਕੀ ਆ, ਜਦੋਂ ਕਿ ਅੱਜ ਬਹੁਤ ਉੱਤੇ ਲੰਘ ਗਿਆ ਸ਼ੇਅਰ ਮਾਰਕੀਟਾਂ ਦਾ ਕੰਮ, ਕ੍ਰਿਪਟੋ ਤੱਕ ਜਾ ਗਿਆ ਹਨਾ। ਪਰ ਜਿਹੜੇ ਬੰਦਿਆਂ ਨੇ 1980 ਦੇ ਨੇੜੇ ਤੇੜੇ ਸ਼ੇਅਰ ਖਰੀਦੇ ਸੀਗੇ ਇਨਫੋਸਿਸ ਵਰਗੀਆਂ ਕੰਪਨੀਆਂ ਦੇ ਵਿੱਚ ਜਾਂ ਜਿਹੜੀਆਂ ਹੋਰ ਕੰਪਨੀਆਂ ਸੀ, 10-12 ਹਜ਼ਾਰ ਵੀ ਜਿਨ੍ਹਾਂ ਨੇ ਉਸ ਸਮੇਂ ਲਾਇਆ ਹੋਊ, ਉਹ ਅੱਜ ਕਰੋੜਾਂਪਤੀ ਨੇ।
ਕਰੋੜਾਂਪਤੀ ਹੈ।
ਸੋ ਇਹਨੂੰ ਦੂਰਦਰਸ਼ਤਾ ਕਹਿੰਦੇ ਆ ਵੀ ਤੁਸੀਂ ਆਉਣ ਵਾਲੇ 20-25 ਸਾਲਾਂ ਦੇ ਵਿੱਚ ਕਿਸੇ ਅੱਜ ਦੀ ਚੀਜ਼ ਨੂੰ ਕਹਿ ਲਓ ਜਾਂ ਮਤਲਬ ਕਿ ਤੁਹਾਨੂੰ ਪਤਾ ਹੋਊਗਾ ਵੀ ਅੱਜ 10 ਸਾਲਾਂ ਬਾਅਦ ਆਹ ਚੀਜ਼ ਹੋਣ ਵਾਲੀ ਆ, ਜੇ ਤੁਸੀਂ ਉਸ ਚੀਜ਼ ਨੂੰ ਸਮਝ ਸਕੋ, ਸੋਚ ਸਕੋ, ਤਾਂ ਤੁਹਾਨੂੰ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਜ਼ਾਹਿਰ ਜਿਹੀ ਗੱਲ ਆ।
ਇਸ ਕਿਤਾਬ ਦੇ ਵਿੱਚ ਇਹਨੇ 7 ਕੇ 8 ਟੌਪਿਕਸ ਨੇ ਜਿਨ੍ਹਾਂ ਵਿੱਚ ਐਕਸਪਲੇਨ ਕੀਤਾ ਵੀ ਤੁਹਾਡੀ ਸੋਚ ਨੂੰ ਵੱਡਾ ਕਰਨ ਲਈ ਕਿਹੜੇ ਕਿਹੜੇ ਟੌਪਿਕਸ ਨੇ, ਕਿਹੜੇ ਕਿਹੜੇ ਮਤਲਬ ਕਿ ਪੜਾਅ ਨੇ। ਨੈਪੋਲੀਅਨ ਹਿੱਲ ਆ ਜਿਹੜਾ ਇਹ ਇੰਸ਼ੋਰੈਂਸ ਪਾਲਿਸੀ ਵੇਚਦਾ ਹੁੰਦਾ ਸੀਗਾ ਤੇ ਉਹਨਾਂ ਦੇ ਸਿਰ ਤੇ ਆਪਦਾ ਇਹਨੇ ਬਹੁਤ ਵੱਡਾ ਇੰਪਾਇਰ ਖੜਾ ਕੀਤਾ ਤੇ ਮਲਟੀ ਮਿਲੀਅਨਰ ਬਿਲੀਅਨਰ ਬੰਦਾ ਇਹ ਅਮਰੀਕਾ ਦਾ। ਸੋ ਜਿਹੜਾ ਉਸ ਤੋਂ ਬਾਅਦ ਆਪਾਂ ਨੂੰ ਇਹਨੇ ਆਪਦਾ ਜਿਹੜਾ ਵੀ ਸਾਰਾ ਤਜਰਬਾ ਜ਼ਿੰਦਗੀ ਦਾ ਕਿਤਾਬ 'ਚ ਪਾ ਕੇ ਦਿੱਤਾ। ਸੋ ਜਿਹੜੀ ਇਹਦੀ ਕਿਤਾਬ ਦੇ ਵਿੱਚ ਸਭ ਤੋਂ ਮਤਲਬ ਇੰਟਰੋਡਕਸ਼ਨ 'ਚ ਇੱਕ ਕਹਾਣੀ ਆ, ਇਹ ਕਹਿੰਦਾ ਵੀ ਮੈਨੂੰ ਕਿੱਥੋਂ ਆਈਡੀਆ ਆਇਆ ਵੀ ਤੁਸੀਂ ਕਿਵੇਂ ਜ਼ਿੰਦਗੀ 'ਚ ਮਤਲਬ ਕੁਛ ਹਾਸਲ ਕਰ ਸਕਦੇ ਹੋ। ਇਹਦਾ ਅੰਕਲ ਸੀਗਾ, ਇਹ ਛੁੱਟੀਆਂ 'ਚ ਗਿਆ ਹੋਇਆ ਸੀ ਕਿਤੇ ਹਨਾ, ਉਹਨਾਂ ਦੀ ਕਣਕ ਦੀ ਉਹ ਆਟਾ ਪੀਹਣ ਦੀ ਚੱਕੀ ਸੀਗੀ। ਉਹਦੇ ਚੱਕੀ ਦੇ ਵਿੱਚ ਇਹ ਉਹਦੀ ਹੈਲਪ ਕਰਾ ਰਿਹਾ ਸੀ ਆਪਦੇ ਅੰਕਲ ਦੀ, ਤਾਂ ਇੱਕ ਕੁੜੀ ਆਈ 50 ਸੈਂਟ ਮੰਗਣ, ਕਹਿੰਦੀ ਵੀ ਮੇਰੀ ਮੰਮੀ ਨੇ ਕਿਹਾ ਵੀ ਅੰਕਲ ਤੋਂ 50 ਸੈਂਟ ਲਿਆ। ਅੰਕਲ ਕਹਿੰਦਾ ਵੀ ਮੈਂ ਨਹੀਂ ਦਿੰਦਾ ਵੀ ਤੂੰ ਜਾ ਵੜਾ ਹਨਾ। ਤੇ ਕਹਿੰਦਾ ਵੀ ਉਹ ਕੁੜੀ ਟਸ ਤੋਂ ਮਸ ਨਹੀਂ ਹੋਈ, ਉਹ ਕਹਿੰਦੀ ਮੈਂ ਲੈ ਕੇ ਜਾਊਂਗੀ। ਅੰਕਲ ਨੇ ਦੋ ਤਿੰਨ ਵਾਰੀ ਮਨਾ ਕੀਤਾ, ਅੰਕਲ ਬਹਿ ਗਿਆ, ਕਹਿੰਦਾ ਆਪੇ ਜਾਊਗੀ, ਪਰ ਉਹ ਕੁੜੀ ਨੇ ਇੱਕ ਪੈਰ ਵੀ ਪਿੱਛੇ ਨਹੀਂ ਹਟਿਆ। 20-25 ਮਿੰਟ ਜਦੋਂ ਉਹ ਕੁੜੀ ਬੈਠੀ ਰਹੀ, ਅੰਕਲ ਨੇ ਚੁੱਪ ਦੇਣੇ ਜੇਬ ਚੋਂ ਕੱਢ ਕੇ 50 ਸੈਂਟ ਫੜਾ ਤੇ ਵੀ ਚੱਲ ਖਹਿੜਾ ਛੁੱਟੂਗਾ। ਕਹਿੰਦਾ ਮੈਂ ਉਹ ਗੱਲ ਪੱਲੇ ਬੰਨ੍ਹ ਲਈ ਬਈ ਜ਼ਿੰਦਗੀ 'ਚ ਜੇ ਕੁਛ ਹਾਸਲ ਕਰਨਾ, ਜਿਹੜੀ ਚੀਜ਼ ਤੁਸੀਂ ਸੋਚ ਲਈ ਵੀ ਆਹ ਮੈਂ ਹਾਸਲ ਕਰਨੀ ਆ, ਜਾਨ ਨਿਕਲ ਜੇ ਪਰ ਉਹ ਤੋਂ ਪਾਸੇ ਨਹੀਂ ਹੁੰਦਾ ਹੈਗਾ ਹਾਸਲ ਕਰੇ ਬਿਨਾਂ। ਉਦੋਂ ਬਾਅਦ ਇਹਨੇ ਇੰਸ਼ੋਰੈਂਸ ਪਾਲਿਸੀਆਂ ਸ਼ੁਰੂ ਕੀਤੀਆਂ ਤਾਂ ਇਹਨੇ ਉਹ ਚੀਜ਼ ਇੰਪਲੀਮੈਂਟ ਕੀਤੀ ਜਿਹੜੀ ਉਸ ਅੰਕਲ ਦੀ ਚੱਕੀ ਤੋਂ ਸਿੱਖੀ। ਦੇਖੋ ਬੰਦੇ ਦਾ ਦਿਮਾਗ ਦੇਖੋ ਦੂਰਦਰਸ਼ਤਾ ਹਨਾ ਵੀ ਕਿੱਥੋਂ ਕੀ ਸਿੱਖਦਾ। ਆਪਣੇ ਕੋਲੇ ਵੀ ਮੰਗਤੇ ਆਉਂਦੇ ਨੇ ਦਿਨ ਚ ਹਨਾ, ਉਹ ਵੀ ਨਹੀਂ ਹਿਲਦੇ, ਆਪਾਂ ਉਹਨੂੰ ਦੇ ਦਿੰਦੇ ਹਾਂ, ਪਰ ਆਪਣੇ ਦਿਮਾਗ 'ਚ ਕਦੇ ਵੀ ਇਹੋ ਜਿਹੀ ਥਾਟ ਆਉਂਦਾ ਹੀ ਨਹੀਂ ਹੈਗਾ ਵੀ ਆਪਾਂ ਇਹਨੂੰ ਜ਼ਿੰਦਗੀ 'ਚ ਕਿਵੇਂ ਇੰਪਲੀਮੈਂਟ ਕਰ ਸਕਦੇ ਹਾਂ। ਸੋ ਕਿੰਨੀ ਪੋਜ਼ੀਟਿਵ ਥਿੰਕਿੰਗ ਹੈ ਇਹ ਬੰਦੇ ਦੀ। ਇਹ ਕਹਿੰਦਾ ਵੀ ਇੰਸ਼ੋਰੈਂਸ ਪਾਲਿਸੀਆਂ ਵੇਚੀਆਂ ਜਦੋਂ ਮੈਂ ਪੈਰ ਸ਼ੁਰੂ 'ਚ ਕੀਤਾ ਹਨਾ, ਪੈਰ ਪਾਇਆ ਇਹਦੇ ਵਿੱਚ, ਤਾਂ ਮੈਂ ਉਸੇ ਮਤਲਬ ਕਿ ਚੀਜ਼ ਜਿਹੜੀ ਮੈਂ ਸਿੱਖੀ ਸੀ ਫੋਲੋ ਕੀਤਾ ਵੀ ਬਿਨਾਂ ਇੰਸ਼ੋਰੈਂਸ ਪਾਲਿਸੀ ਵੇਚੇ ਮੈਂ ਬੰਦੇ ਕੋਲੋਂ ਹਿੱਲਣਾ ਨਹੀਂ ਹੈਗਾ।
ਸਟਾਰਟ ਕੀਤਾ।
ਸ਼ੁਰੂ ਸ਼ੁਰੂ 'ਚ ਇੱਕ ਦੋ ਵਿਕੀਆਂ ਹੋਣਗੀਆਂ, ਫਿਰ ਹੋਰ, ਤੇ ਫਿਰ ਤਾਂ ਮਤਲਬ ਕਿ ਕਿਆ ਬਾਤਾਂ ਹੀ ਹੋਣਗੀਆਂ ਜੀ।
ਪਹਿਲਾਂ ਆਖਿਆ ਫਿਰ।
ਸੋ ਜਿਹੜੀ ਸੋਚ ਆ ਸਾਡੀ, ਉਹ ਸਾਡੇ ਅਮੀਰ ਹੋਣ 'ਚ ਬਹੁਤ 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 ਮਹੱਤਤਾ ਰੱਖਦੀ ਆ। ਸੋ ਇਸ ਕਿਤਾਬ ਦੇ ਜੇ ਆਪਾਂ ਸਾਰ ਤੱਤ ਕੱਢ ਲਈਏ ਐਂਡ ਤੱਕ, ਤਾਂ ਇਹੀ ਆ ਵੀ ਆਪਦੀ ਸੋਚ ਨੂੰ ਵੱਡਾ ਕਰੋ।
ਵੱਡਾ ਕਰੋ।
ਜਿੰਨੀ ਵੱਡੀ ਸੋਚ ਹੋਊਗੀ ਓਨੇ ਤੁਸੀਂ ਗਰੋ ਹੋ ਸਕਦੇ ਹੋ, ਓਨੇ ਤੁਸੀਂ ਰਿਚ ਹੋ ਸਕਦੇ ਹੋ। ਉਦੋਂ ਬਿਨਾਂ ਕੋਈ ਚਾਂਸ ਨਹੀਂ ਹੈਗਾ, ਜਿੰਨੇ ਮਰਜ਼ੀ ਖਪੇ ਜਾਓ ਕੋਈ ਅਮੀਰ ਨਹੀਂ ਹੁੰਦਾ। ਆਪਾਂ ਦੇਖਦੇ ਹਾਂ ਦੁਨੀਆ ਦੇ ਆਸੇ ਪਾਸੇ ਕਿੰਨੇ ਲੋਕ ਮਿਹਨਤ ਕਰਦੇ ਆ, ਆਪਣੇ ਪਿਓ ਦਾਦਿਆਂ ਨੇ ਕੀਤੀ ਆ, ਕਬੀਲਦਾਰੀਆਂ ਹੀ ਬਈ ਮਸਾਂ ਲੋਟ ਆਈਆਂ।
ਮਸਾਂ ਹੀ ਲੋਟ ਆਈ।
ਕਿਉਂਕਿ ਉਹਨਾਂ ਦੀ ਮੱਤ ਹੀ ਉੱਚੇ ਸੀਗੀ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਗਲਤ ਆ ਹਨਾ ਉਹ, ਉਹਨਾਂ ਨੇ ਆਪਦੀਆਂ ਜ਼ਿੰਮੇਵਾਰੀਆਂ ਸਾਂਭੀਆਂ, ਸਾਨੂੰ ਸੌਖਾ ਕੀਤਾ ਜਿਸ ਹਿਸਾਬ ਨਾਲ, ਪਰ ਉਹ ਵਾਈਡ ਸੋਚ ਨਹੀਂ ਸਕੇ। ਉਹਨਾਂ ਦੇ ਹਾਲਾਤ ਹੀ ਇਹੋ ਜਿਹੇ ਸੀਗੇ ਵੀ ਦਿਮਾਗ ਨੇ ਹਾਲਾਤਾਂ 'ਚੋਂ ਹੀ ਜਾਂ ਸਰਕਾਰਾਂ ਕਹਿ ਲਓ ਵੀ ਉਹਨਾਂ ਨਿਕਲ ਨਹੀਂ ਸਕੇ ਜਿਹੜੀਆਂ ਉਹਨਾਂ ਨੇ ਮੁਸੀਬਤਾਂ ਝੱਲੀਆਂ। ਸੋ ਬਿਜ਼ਨਸ ਤਾਂ ਕਰਨੇ ਬਹੁਤ ਵੱਡੀ ਗੱਲ ਆ, ਪਰ ਅੱਜ ਦੀ ਪੀੜ੍ਹੀ ਕੋਲੇ ਆਪਣੇ ਕੋਲੇ ਬਹੁਤ ਸਾਧਨ ਆ, ਇੰਟਰਨੈਟ ਆ, ਆਪਾਂ ਅਮਰੀਕਾ ਦੇ ਬਿਜ਼ਨਸ ਬਾਰੇ ਪੜ੍ਹ ਸਕਦੇ ਆ, ਬ੍ਰਿਟੇਨ, ਯੂਕੇ, ਸਾਰਾ ਕੁਝ ਜਿੱਥੇ ਵੀ ਇੰਟਰਪ੍ਰੈਨਿਓਰਸ਼ਿਪ ਵੱਧ ਰਹੀਆਂ ਆਪਾਂ ਪੜ੍ਹ ਸਕਦੇ ਹਾਂ, ਆਪਣੇ ਕੋਲੇ ਮੌਕੇ ਆ। ਸੋ ਆਪਣੀ ਪੀੜ੍ਹੀ ਕੋਲੇ ਆਪਣੇ ਘਰਦਿਆਂ ਨੂੰ ਸੌਖਾ ਕਰਨ ਦਾ ਬਹੁਤ ਸਾਧਨ ਆ, ਪਰ ਜੇ ਆਪਾਂ ਆਪਦੀ ਸੋਚ ਨੂੰ ਵੱਡਾ ਕਰਾਂਗੇ।
ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਉਹ ਹੈਗਾ ਉਹ ਚੈਪਟਰ ਜਿਹਨੂੰ ਕਹਿ ਦਈਏ ਆਪਾਂ, ਪੰਜਾਬੀ 'ਚ ਕਾਂਡ ਕਹਿ ਦਿੰਦੇ ਹੁੰਦੇ ਆ ਨਾ, ਇਹਦਾ ਨਾਂ ਰੱਖਿਆ ਉਹਨੇ ਡਿਜ਼ਾਇਰ। ਡਿਜ਼ਾਇਰ। ਕੋਈ ਵੀ ਬੰਦਾ, ਕਿਸੇ ਦਾ ਕੋਈ ਵੀ ਸ਼ੌਂਕ ਆ ਜਾਂ ਕੋਈ ਵੀ ਅੱਜ ਵੱਡਾ ਵਿਰਾਟ ਕੋਹਲੀ ਲੈ ਲਓ, ਸਚਿਨ ਤੇਂਦੁਲਕਰ ਲੈ ਲਓ, ਸਿੰਗਿੰਗ 'ਚ ਮੰਨ ਲਓ ਦਿਲਜੀਤ ਦੋਸਾਂਝ ਆ, ਜਾਂ ਕੋਈ ਵੀ ABCD ਕਿਸੇ ਵੀ ਸੈਕਟਰ ਦਾ ਬੰਦਾ, ਉਹਨੇ ਕੋਈ TV 'ਤੇ ਦੇਖਿਆ ਹੋਣਾ, ਉਹ ਸਿੱਧਾ ਤਾਂ ਐਡਾ ਵੱਡਾ ਨਹੀਂ ਹੋ ਗਿਆ ਹੋਣਾ ਬਈ ਸਿੱਧਾ ਉਹਨੂੰ ਦਿਮਾਗ 'ਚੋਂ ਕੁਛ ਵੀ ਨਾ ਆਇਆ ਹੋਵੇ ਤੇ ਉਹਦੇ ਘਰਦੇ ਉਹਨੂੰ ਗਰਾਊਂਡ 'ਚ ਛੱਡ ਆਏ ਹੁਣ ਵਿਰਾਟ ਕੋਹਲੀ ਨੂੰ ਕ੍ਰਿਕਟ ਖੇਡਣਾ।
ਸਹੀ ਹੈ।
ਨਹੀਂ, ਉਹਨੇ TV 'ਤੇ ਸਚਿਨ ਵਰਗਿਆਂ ਨੂੰ ਖੇਡਦੇ ਹੋਏ ਦੇਖਿਆ ਹੋਣਾ, ਸਹਿਵਾਗ ਵਰਗਿਆਂ ਨੂੰ ਖੇਡਦੇ ਦੇਖਿਆ ਹੋਣਾ, ਉਹਦੇ ਦਿਮਾਗ 'ਚ ਇੱਛਾ ਆਈ ਵੀ ਯਾਰ ਮੈਂ ਵੀ ਇਹਨਾਂ ਵਾਂਗੂ ਖੇਡਣਾ, ਇਹਨਾਂ ਵਾਂਗੂ ਨਾਂ ਕਰਨਾ ਗਾ, ਇਹਨਾਂ ਵਰਗਾ ਬਣਨਾ, ਇਹਨਾਂ ਤੋਂ ਵੱਡਾ ਹੀ ਬਣਨਾ ਹਨਾ। ਕੋਈ ਵੀ ਐਂ ਤਾਂ ਸੋਚਦਾ ਨਹੀਂ ਹੁੰਦਾ ਵੀ ਮੈਂ ਯਾਰ ਦੁਨੀਆ 'ਚ ਬੱਲੇ ਬੱਲੇ ਕਰਾਂਗਾ। ਸੋ ਸਭ ਤੋਂ ਵੱਡੀ ਜ਼ਰੂਰੀ ਹੈਗੀ ਹੈ ਤੁਹਾਡੇ ਦਿਮਾਗ 'ਚ ਇੱਛਾ।
ਬੱਲੇ ਬੱਲੇ।
ਜੇ ਤੁਹਾਡੇ ਦਿਮਾਗ 'ਚ ਇੱਛਾ ਆ ਗਈ ਵੀ ਮੈਂ ਅਮੀਰ ਬਣਨਾ, ਬਾਕੀ ਸਭ ਤਾਂ ਉਸ ਤੋਂ ਬਾਅਦ ਸ਼ੁਰੂ ਹੋਣਾ। ਜੇ ਤੁਸੀਂ ਇੱਛਾ ਹੀ ਨਹੀਂ ਰੱਖਦੇ ਹੈਗੇ ਪੈਸਾ ਕਮਾਉਣ ਦੀ ਜਾਂ ਕੁਛ ਵੀ ਆਪਦੀ ਜ਼ਿੰਦਗੀ 'ਚ ਕਾਮਯਾਬ ਹੋਣ ਦੀ, ਫਿਰ ਤਾਂ ਕਾਮਯਾਬ ਹੋਣੇ ਹੋਏ ਖੜੇ ਆਪਾਂ
ਹੋਰ ਜੀ, ਬੱਚੇ ਹੀ ਹਾਂ ਹੋ ਆਪਣੇ।
ਹਨਾ। ਜੇ ਟੀਚਾ ਹੀ ਨਹੀਂ ਹੋਇਆ ਹੈਗਾ, ਇੱਛਾ ਹੀ ਨਾ ਹੋਈ, ਫਿਰ ਤਾਂ ਚੱਲ ਜੇ ਕੋਈ ਬਹੁਤ ਲੱਕੀ ਆ, ਆਪਣਾ ਪਿਓ ਦਾਦਿਆਂ ਦੀ ਕਮਾਈ ਜੋੜੀ ਹੋਈ ਆ, ਫਿਰ ਆਪਾਂ ਊਂ ਤਾਂ ਭਾਵੇਂ ਕਮਾਈ ਅਮੀਰ ਕਹਿ ਦਈਏ ਦੁਨੀਆ ਆਪਾਂ ਨੂੰ, ਪਰ ਮਤਲਬ ਕਿ ਜੇ ਆਪਾਂ ਸ਼ੁਰੂ ਤੋਂ ਬੇਸਿਕ ਹੋਣਾ, ਆਪਾਂ ਨੂੰ ਇੱਛਾ ਹੋਣੀ ਹੈਗਾ ਕਿ ਮੈਂ ਦਸ ਇੱਛਾ ਕਰ ਲਈ ਬਈ ਜਿਵੇਂ ਛੋਟੇ ਹੁੰਦੇ ਕਹਿੰਦੇ ਸੀ ਤਾਂ ਸਾਡਾ ਕਰੀਨਾ ਕਪੂਰ ਨਾਲ ਵਿਆਹ ਹੋ ਜੇ, ਉਹ ਇੱਛਾ ਨਹੀਂ ਹੁੰਦੀ ਹਨਾ। ਇਹੋ ਜਿਹੀ ਇੱਛਾ ਹੀ ਮਤਲਬ ਕਿ ਤੁਹਾਨੂੰ ਕਾਮਯਾਬ ਬਣਾ ਸਕਦੀ ਹੈ ਵੀ ਜਿਹੜੀ ਤੁਹਾਡੇ ਮੂਹਰੇ ਇੱਕ ਲਾਈਨ ਖਿੱਚ ਦੇ ਵੀ ਜਾਂ ਤਾਂ ਇੱਧਰ ਦਾ ਇੱਛਾ ਤੇਰੀ ਜਿਹੜਾ ਟੀਚਾ ਤੁਸੀਂ ਮਿੱਥਿਆ ਹੈਗਾ ਉਹਨੂੰ ਪੂਰਾ ਕਰੋਗੇ ਜਾਂ ਤੁਸੀਂ ਮਰੋਗੇ। ਇੰਨੀ ਕੁ ਮਤਲਬ ਕਿ ਉਹ ਅੱਗ ਹੋਣੀ ਚਾਹੀਦੀ ਹੈ ਉਸ ਇੱਛਾ ਦੀ ਤੁਹਾਡੀ। ਇਹਨੂੰ ਇੰਗਲਿਸ਼ ਦੇ ਵਿੱਚ ਬਰਨਿੰਗ ਡਿਜ਼ਾਇਰ ਕਿਹਾ ਜਾਂਦਾ ਵੀ ਮੱਚਦੀ ਹੋਈ ਇੱਛਾ। ਬਈ ਤੁਸੀਂ ਕਹੋ ਪਰੇ ਹੋ ਜਾਓ, ਤੁਹਾਡੇ ਦਿਮਾਗ 'ਚ ਜਿਹੜਾ ਇੱਛਾ ਆ ਗਈ ਨਾ ਬਈ ਮੈਂ ਫੂਕ ਕੇ ਰੱਖ ਦੂੰ ਜੇ ਮੇਰੇ ਆਹ ਸੁਪਨੇ ਦੇ ਵਿੱਚ ਕੋਈ ਬੰਦਾ ਆਇਆ, ਇੰਨੀ ਕੁ ਜ਼ਿਆਦਾ ਸਟਰੋਂਗ ਤੁਹਾਡੇ ਮਨ 'ਚ ਉਸ ਚੀਜ਼ ਪ੍ਰਤੀ ਮਤਲਬ ਕਿ ਖਿੱਚ ਹੋਣੀ ਚਾਹੀਦੀ ਆ, ਫੇਰ ਤੁਸੀਂ ਉਹ ਕਰ ਸਕਦੇ ਹੋ। ਹੀਰ ਰਾਂਝੇ ਦੀ ਕਹਾਣੀ ਚੋਂ ਇੱਕ ਲੈ ਲਿਆ। ਰਾਂਝਾ ਜਦੋਂ ਘਰ ਛੱਡ ਕੇ ਤੁਰਿਆ, ਉਹਦੀਆਂ ਭਾਬੀਆਂ ਉਹਨੂੰ ਮਿਹਣਾ ਮਾਰਦੀਆਂ, ਭਾਬੀਆਂ ਉਹਨੂੰ ਕਹਿੰਦੀਆਂ ਸੀ ਵੀ ਤੈਨੂੰ ਅਸੀਂ ਰਿਸ਼ਤਾ ਕਰਾ ਦਾਂਗੇ, ਕਹਿੰਦਾ ਮੈਂ ਨਹੀਂ ਕਰਾਉਂਦਾ ਹਨਾ। ਕਹਿੰਦੀਆਂ ਜਾਂ ਦੇਖਦੇ ਆ ਤੈਨੂੰ ਕਿੱਡੀ ਕੁ ਤੂੰ ਹੀਰ ਵਿਆਹ ਕੇ ਲਿਆਉਣਾ। ਰਾਂਝੇ ਦੇ ਦਿਲ 'ਚ ਖੁੱਭ ਗਈ। ਰਾਂਝਾ ਕਹਿੰਦਾ ਹੁਣ ਤਾਂ ਮੈਂ ਹੀਰ ਹੀ ਵਿਆਹ ਕੇ ਲਿਆਊਂ। ਸਾਰੇ ਰਾਹ ਜਿੱਥੇ ਗਿਆ ਉਹ ਹੀਰ ਬਾਰੇ ਸੋਚੀ ਗਿਆ, ਸੁਣਿਆ ਤਾਂ ਸੀਗਾ ਹੀਰ ਬਹੁਤ ਸੋਹਣੀ ਆ, ਬਹੁਤ ਸੋਹਣੀ ਆ। ਫੇਰ ਜਦੋਂ ਰਾਤ ਨੂੰ ਥੱਕ ਕੇ ਹੀਰ ਬਾਰੇ ਸੋਚਦਾ ਸੋਚਦਾ ਕਿਸ਼ਤੀ ਦੇ ਪਲੰਘ ਤੇ ਸੌਂ ਗਿਆ। ਜਿਹੜਾ ਉਹਨੂੰ ਪਤਾ ਸੀ ਹੀਰ ਦਾ, ਉਹਦੇ ਦਿਮਾਗ 'ਚ ਹੀਰ ਹੀ ਹੀਰ ਚੱਲ ਰਹੀ ਸੀ ਇੰਨੀ ਬਈ ਉਹਨੂੰ ਐਂ ਲੱਗਦਾ ਸੀ ਯਾਰ ਜੇ ਮੈਂ ਹੀਰ ਨਾ ਵਿਆਹ ਕੇ ਲੈ ਕੇ ਆਇਆ ਹੁਣ ਹੀਰ ਨਾਲ ਤਾਂ ਮੈਂ ਬਸ ਮਰ ਜੂ, ਮੇਰਾ ਤਾਂ ਜਿਉਣਾ ਹੀ ਹੈ ਨਹੀਂ ਪਿੰਡ 'ਚ, ਸਾਲਾ ਮੈਨੂੰ ਭਾਬੀਆਂ ਨੇ ਮਿਹਣਾ ਮਾਰਤਾ, ਜੇ ਮੈਂ ਮੁੜ ਗਿਆ ਕੱਲ੍ਹ ਨੂੰ ਤਾਂ ਉਹਨਾਂ ਨੇ ਉੱਥੇ ਹੀ ਵੜ ਦੇਣਾ ਜਿੱਥੇ ਉਹ ਕਹਿੰਦੀਆਂ ਸੀ।
ਹੂੰ। ਮੇਰਾ ਪਿੰਡ ਵੜਨਾ ਔਖਾ ਹੋ ਜਾਊ। ਹੂੰ। ਕੀ ਲਿਆਈ ਆ ਹੀਰ?
ਉਹਦੇ ਦਿਮਾਗ 'ਚ ਇੰਨਾ ਕੁ ਮਤਲਬ ਕਿ ਸਟਰੋਂਗ ਹੀਰ ਦੇ ਪ੍ਰਤੀ ਅਟਰੈਕਸ਼ਨ ਹੋ ਗਈ ਬਈ ਤੜਕੇ ਜਦੋਂ ਉੱਠਿਆ ਉਹ ਤਾਂ ਹੀਰ ਡੰਡਾ ਲੈ ਕੇ ਖੜੀ ਸੀ ਉਹਦੇ ਸਿਰਹਾਣੇ।
ਬਈ ਤੂੰ ਹੁੰਦਾ ਕੌਣ ਆ ਮੇਰੇ ਉੱਤੇ ਪੈਣ ਵਾਲਾ। ਪਲੰਘ ਸੀਗਾ ਬਣਾਇਆ ਹੋਇਆ ਹੀਰ ਦੇ ਪਿਓ ਨੇ ਹੀਰ ਵਾਸਤੇ, ਨਦੀ ਦੇ ਵਿੱਚ ਬਈ ਸਹੇਲੀਆਂ ਨਾਲ ਖੇਡਦੀ ਹੁੰਦੀ ਸੀ।
ਹੂੰ ਹੂੰ।
ਤਾਂ ਰਾਂਝਾ ਦਿਲ ਫੜ ਕੇ ਬਹਿ ਜਾਂਦਾ, ਕਹਿੰਦਾ ਵਾਹ ਸੱਜਣ ਬਈ, ਨਾਲੇ ਮਾਰ ਰਹੀ ਸੀ ਉਹਨੂੰ ਸ਼ੌਂਕ ਉਹਦੇ। ਸੋ ਇੰਨੀ ਕੁ ਤੁਹਾਡੇ ਡਿਜ਼ਾਇਰ ਹੋਣੀ ਚਾਹੀਦੀ ਹੈ ਕਿਸੇ ਵੀ ਕਾਰਜ ਪ੍ਰਤੀ, ਕਿਸੇ ਵੀ ਸ਼ੌਂਕ ਪ੍ਰਤੀ, ਕਿਸੇ ਵੀ ਟਾਰਗੇਟ ਪ੍ਰਤੀ, ਤਾਂ ਤੁਹਾਡੇ ਆਪੇ ਨਾ ਕੁਦਰਤ ਤੁਹਾਡੇ ਮੂਹਰੇ ਲਿਆ ਕੇ ਉਹਨੂੰ ਖੜਾ ਕਰ ਦੂਗੀ। ਕੋਈ ਵੱਡਾ ਮਸਲਾ ਨਹੀਂ ਹੈਗਾ ਬਈ ਆਹ ਯਾਰ ਜੇ ਐਮਾਜ਼ੋਨ ਦਾ ਜਿਹੜਾ CEO ਆ ਬੈਜੋਸ ਜਾਂ ਮਾਈਕਰੋਸਾਫਟ ਦਾ CEO ਆ ਬਿਲ ਗੇਟਸ ਹੋ ਗਿਆ ਜਾਂ ਐਲਨ ਮਸਕ ਹੋ ਗਏ, ਇਹ ਐਂ ਰੱਬੋਂ ਥੋੜ੍ਹੀ ਡਿੱਗੇ ਸੀ ਬਾਈ। ਇਹਨਾਂ ਨੇ ਇੱਛਾਵਾਂ ਰੱਖੀਆਂ ਸੀ, ਆਪਦਾ ਸਾਰਾ ਕਮਰਿਆਂ 'ਚ ਬੰਦ ਹੋ ਕੇ ਬਹਿ ਗਏ ਸੀਗੇ ਆਪਦੇ ਟਾਰਗੇਟ ਪ੍ਰਤੀ ਬਈ ਦੁਨੀਆ ਨਾਲ ਸਾਡਾ ਕੋਈ ਲੱਲਾ ਖੱਖਾ ਨਹੀਂ, ਸਾਡਾ ਇਹਦੇ 'ਚ ਇੰਟਰਸਟ ਆ, ਅਸੀਂ ਇਹ ਕਰਨਾ। ਤੇ ਪੈਸਾ ਉਹਨਾਂ ਦੇ ਬਾਈ ਮਗਰ ਇੰਨਾ ਵੀ ਆਪਾਂ ਸਾਰੀ ਦੁਨੀਆ ਦੇ ਪੈਸੇ ਜੋੜ ਲਈਏ ਤਾਂ ਉਹਨਾਂ ਜਿੰਨਾ ਪੈਸਾ ਕਿੰਨਾ ਜੋਗਾ ਹੈ ਨਹੀਂ ਨਾ ਕਿਸੇ ਦੇ।
ਕਿਸੇ ਕੋਲ ਨਹੀਂ।
ਸੋ ਜ਼ਰੂਰੀ ਆ ਤੁਸੀਂ ਆਪਦੀ ਇੱਛਾ ਜ਼ਰੂਰ ਬਣਾਓ ਦਿਮਾਗ 'ਚ, ਡਿਜ਼ਾਇਰ ਰੱਖੋ, ਆਪਦਾ ਟਾਰਗੇਟ ਬਣਾਓ ਦਿਮਾਗ 'ਚ ਵੀ ਮੈਂ ਇਹ ਕਰਨਾ। ਜਿਹੜਾ ਫਿਰ ਟਾਰਗੇਟ ਬਣਾ ਲਿਆ, ਇਹ ਨਹੀਂ ਹੈਗਾ ਵੀ ਅੱਜ ਕ੍ਰਿਕਟਰ ਬਣਨਾ, ਕੱਲ੍ਹ ਨੂੰ ਐਕਟਰ ਬਣਨਾ ਤੇ ਪਰਸੋਂ ਕੁਝ ਨਹੀਂ ਬਣਨਾ।
ਹੂੰ।
ਇੱਕ ਡਿਸਾਈਡ ਕਰ ਲਓ ਤੇ ਫਿਰ ਉਹਦੇ ਪਿੱਛੇ ਜੀ ਜਾਨ ਝੋਕ ਦਿਓ ਬਈ ਜੇ ਉਹ ਨਾ ਪੂਰਾ ਹੋਇਆ ਫਾਹਾ ਲੈ ਲਓ। ਤੇ ਉਦੋਂ ਬਾਅਦ ਜਿਹੜਾ ਬਈ ਇਹਦਾ ਚੈਪਟਰ ਆਉਂਦਾ ਗਾ ਉਹ ਫੇਥ ਹੈ। ਫੇਥ ਦਾ ਮਤਲਬ ਹੁੰਦਾ ਯਕੀਨ।
ਯਕੀਨ।
ਆਪਣੇ ਹਨਾ ਮਤਲਬ ਕਿ ਗੁਰੂ ਮਹਾਰਾਜ ਨੇ ਆ ਪਿੱਛੇ ਆਪਣੇ ਫੋਟੋ ਲੱਗੀ ਆ ਮਹਾਰਾਜਾ ਰਣਜੀਤ ਸਿੰਘ ਦੀ। ਇਹ ਜਦੋਂ ਮਤਲਬ ਕਿ ਜੰਮਿਆ ਹੋਣਾ ਉਦੋਂ ਹਜੇ ਮਿਸਲਾਂ ਖਿਲ ਰਹੀਆਂ ਸੀਗੀਆਂ। ਇਹਨੇ ਦਿਮਾਗ 'ਚ ਰੱਖਿਆ ਹੋਊ ਯਾਰ ਮੈਂ ਮਤਲਬ ਕਿ ਇਕੱਠਾ ਕਰਨਾ, ਇੱਛਾ ਹੋਈ। ਫੇਰ ਹੁਣ ਉਦੋਂ ਇੰਨੀ ਤਾਕਤ ਨਹੀਂ ਸੀਗੀ ਕਿਵੇਂ ਹੋਊਗਾ, ਫੇਰ ਇਹਨੇ ਵਿਸ਼ਵਾਸ ਰੱਖਿਆ ਗੁਰੂ ਤੇ ਵੀ ਹਾਂ ਗੁਰੂ ਮਹਾਰਾਜ ਕਰਨਗੇ। ਤਾਂ ਦੇਖ ਲਓ ਕਿੱਥੋਂ ਤੱਕ ਰਾਜ ਪਹੁੰਚਾਤਾ, ਅੱਜ ਆਸਟ੍ਰੇਲੀਆ ਤੱਕ ਗੱਲਾਂ ਹੁੰਦੀਆਂ ਵੀ ਮਹਾਰਾਜੇ ਰਣਜੀਤ ਸਿੰਘ ਤੋਂ ਵਧੀਆ ਕੋਈ ਰਾਜਾ ਦੁਨੀਆ ਤੇ ਨਹੀਂ। ਸੋ ਅਕੀਦਾ ਹੁੰਦਾ ਨਾ ਜਿਹੜਾ, ਉਦੋਂ ਵੱਡਾ ਕੋਈ ਨਹੀਂ ਹੈਗਾ। ਪਹਿਲਾਂ ਇੱਛਾ ਹੋਣੀ ਜ਼ਰੂਰੀ ਆ, ਫੇਰ ਮਤਲਬ ਕਿ ਦੁਨੀਆ ਤੁਹਾਨੂੰ ਕਹੂਗੀ। ਜਦੋਂ ਤੁਸੀਂ ਦੁਨੀਆ ਨੂੰ ਕਹੋਗੀ, ਆਪਾਂ ਰਾਈਟ ਬ੍ਰਦਰਜ਼ ਬਾਰੇ ਅਸੀਂ ਦੇਖ ਲੈਂਦੇ ਹਾਂ, ਉਹਨਾਂ ਨੇ ਕਿਹਾ ਜਹਾਜ਼ ਬਣਾਉਣੇ ਆ। ਜਦੋਂ ਉੱਡਦੇ ਪੰਛੀਆਂ ਨੂੰ ਦੇਖਦੇ ਸੀ ਉਹ ਬਾਜ ਜਾਂ ਇੱਲ ਉੱਡਦੀ ਦੇਖਦੇ ਸੀ, ਉਹਨਾਂ ਨੂੰ ਹੁੰਦਾ ਸੀ ਯਾਰ ਅਸੀਂ ਵੀ ਐਂ ਉੱਡੀਏ। ਹੁਣ ਬੰਦਾ ਫੰਘਾਂ ਦੇ ਸਹਾਰੇ ਤਾਂ ਉੱਡ ਨਹੀਂ ਸਕਦਾ।
ਨਹੀਂ ਸਹੀ ਹੈ।
ਉਹਨਾਂ ਨੇ ਕਿਹਾ ਕੋਈ ਚੀਜ਼ ਬਣਾਈਏ। ਜਦੋਂ ਉਹ ਕਿਸੇ ਨੂੰ ਦੱਸਦੇ ਸੀਗੇ ਲੋਕ ਕਹਿੰਦੇ ਸੀ ਪਾਗਲ, ਬੰਦਾ ਕਿਵੇਂ ਉੱਡ ਸਕਦਾ, ਮਜ਼ਾਕ ਉਡਾਇਆ ਉਹਨਾਂ ਦਾ। ਉਹਨਾਂ ਨੇ ਦੋ ਤਿੰਨ ਮਾਡਲ ਬਣਾਏ, ਦੋ ਤਿੰਨ ਚੀਜ਼ਾਂ ਬਣਾਈਆਂ, ਫੇਲ ਹੋ ਗਏ ਉਹਦੇ 'ਚ। ਲੋਕਾਂ ਨੇ ਕਿਹਾ ਬਸ ਤੁਸੀਂ ਤਾਂ ਕੁਛ ਨਹੀਂ ਕਰ ਸਕਦੇ ਹੈਗੇ। ਲੋਕਾਂ ਨੇ ਤੁਹਾਨੂੰ ਕਹਿਣਾ ਹੀ ਆ ਬਾਈ ਤੁਸੀਂ ਕੁਛ ਨਹੀਂ ਕਰ ਸਕਦੇ, ਤੁਹਾਡਾ ਕੱਖ ਨਹੀਂ ਵੱਟਿਆ ਜਾਣਾ। ਜਦੋਂ ਤੁਸੀਂ ਆਪਦੀ ਇੱਛਾ ਰੱਖੋਗੇ, ਤੁਸੀਂ ਕਹੋਗੇ ਮੈਂ ਅੰਬਾਨੀ ਦੇ ਬਰਾਬਰ ਕੰਧ ਖੜੀ ਕਰਨੀ ਹੈ, ਲੋਕਾਂ ਨੇ ਹੱਸ ਪੈਣਾ। ਪਰ ਤੁਸੀਂ ਕੀ ਕਰਨਾ, ਤੁਸੀਂ ਆਪਦੇ ਆਪ ਤੇ ਯਕੀਨ ਰੱਖੋ। ਤੁਸੀਂ ਦੁਨੀਆ ਤੋਂ ਯਕੀਨ ਨਹੀਂ ਲੈਣਾ ਵੀ ਦੁਨੀਆ ਤੁਹਾਡੇ ਤੇ ਯਕੀਨ ਕਰੇ। ਦੁਨੀਆ ਤਾਂ ਤੁਹਾਡੇ ਤੇ ਉਦੋਂ ਯਕੀਨ ਕਰਦੀ ਹੈ ਜਿੱਦਾਂ ਤੁਸੀਂ ਕਰਕੇ ਦਿਖਾਤਾ ਉੱਧਰ ਵੀ ਤੁਹਾਨੂੰ ਮਿਹਣੇ ਮਾਰਨਗੇ ਵੀ ਇਹਨੇ ਠੱਗੀ ਠੋਰੀ ਨਾਲ ਚਲਾਇਆ। ਸੋ ਦੁਨੀਆ ਤੁਹਾਨੂੰ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ। ਇੱਛਾ ਜਦੋਂ ਤੁਸੀਂ ਪੈਦਾ ਕਰ ਲਈ ਦਿਮਾਗ 'ਚ, ਫੇਰ ਆਪਦੇ ਆਪ 'ਤੇ ਯਕੀਨ ਪੈਦਾ ਕਰਨਾ ਵੀ ਮੈਂ ਕਰ ਸਕਦਾ, ਮੈਂ ਕਰ ਨਹੀਂ ਸਕਦਾ, ਮੈਂ ਹੀ ਇਹਨੂੰ ਕਰ ਸਕਦਾ, ਮੇਰੇ ਤੋਂ ਬਿਨਾਂ ਇਸ ਦੁਨੀਆ 'ਚ ਇਸ ਚੀਜ਼ ਨੂੰ ਕੋਈ ਕਰ ਨਹੀਂ ਸਕਦਾ। ਇਹੋ ਜਿਹਾ ਜਦੋਂ ਤੁਹਾਡੇ ਦਿਮਾਗ 'ਚ ਵਿਸ਼ਵਾਸ ਪੈ ਗਿਆ, ਮੈਂ ਦਾਅਵੇ ਨਾਲ ਕਹਿੰਦਾ ਵੀ ਤੁਹਾਡਾ ਜਿਹੜਾ ਟਾਰਗੇਟ ਮਿੱਥਿਆ ਪੂਰਾ ਕਿਉਂ ਨਾ ਹੋ ਜਾਵੇ। ਸੋ ਇਹ ਕਿਤਾਬ ਦੇ ਦੂਜੇ ਚੈਪਟਰ ਦੇ ਵਿੱਚ ਇਹੀ ਸਮਝਾਉਂਦਾ ਵੀ ਤੁਸੀਂ ਆਪਦੇ ਤੇ ਵਿਸ਼ਵਾਸ ਰੱਖੋ। ਕਹਾਣੀਆਂ ਦੱਸੀਆਂ ਹੋਈਆਂ ਨੇ ਵੱਡੇ ਵੱਡੇ ਬਿਜ਼ਨਸਮੈਨਾਂ ਦੀਆਂ ਜਾਂ ਜਿਹੜੇ ਵੱਡੇ ਬੰਦੇ ਨੇ, ਹੈਨਰੀ ਫੋਰਡ ਹੋ ਗਿਆ, ਹੋਰ ਵੀ ਹੈ ਨਾ ਉਹਨਾਂ। ਹੁਣ ਮੈਂ ਕਿਤਾਬ ਬਹੁਤ ਚਿਰ ਪਹਿਲਾਂ ਪੜ੍ਹੀ ਸੀਗੀ, ਮੇਰੇ ਮੋਟੀਆਂ ਮੋਟੀਆਂ ਗੱਲਾਂ ਯਾਦ ਨੇ, ਸੋ ਨਾਮ ਯਾਦ ਨਹੀਂ ਹੈਗੇ ਮੈਨੂੰ। ਸੋ ਉਹਨਾਂ ਬੰਦਿਆਂ ਦੀਆਂ ਉਦਾਹਰਨਾਂ ਦਿੱਤੀਆਂ ਵੀ ਉਹਨਾਂ ਨੇ ਕਿਵੇਂ ਆਪਦੇ 'ਤੇ ਯਕੀਨ ਰੱਖਿਆ ਤੇ ਮਤਲਬ ਕਿ ਐਡੇ ਵੱਡੇ। ਉਸ ਤੋਂ ਬਾਅਦ ਜਿਹੜਾ ਇਹਦਾ ਤੀਸਰਾ ਚੈਪਟਰ ਆ ਕਿਤਾਬ ਦਾ ਬਈ, ਇਮੈਜੀਨੇਸ਼ਨ, ਜਿਹੜਾ ਮੇਨ ਆ ਹਨਾ। ਇੱਕ ਦੋ ਹੋਰ ਵੀ ਹੈਗੇ ਨੇ ਵਿੱਚ, ਪਰ ਉਹਨਾਂ ਨੂੰ ਐਕਸਪਲੇਨ ਕਰਨਾ ਕੋਈ ਜ਼ਰੂਰੀ ਨਹੀਂ ਹੈਗਾ। ਉਹ ਹੈਗਾ ਨੌਲੇਜ ਦੀ ਸਪੈਸ਼ਲਾਈਜੇਸ਼ਨ ਆ। ਉਹ ਤਾਂ ਆਪਾਂ ਨੂੰ ਪਤਾ ਵੀ ਆਪਾਂ ਜਿਹੜਾ ਟਾਰਗੇਟ ਮਿੱਥਿਆ, ਉਹਦੇ ਵਿੱਚ ਆਪਣੇ 'ਤੇ ਵਿਸ਼ਵਾਸ ਰੱਖਿਆ, ਉਹਦਾ ਆਪਾਂ ਨੂੰ ਫਿਰ ਸਿੱਖਣਾ ਤਾਂ ਪੈਣਾ ਕੁਛ। ਉਸ ਚੀਜ਼ 'ਚ ਇੰਨੇ ਕੁ ਮਾਹਰ ਹੋ ਜਾਓ ਬਈ ਦੁਨੀਆ ਕਹੇ ਬਈ ਜੇ ਤਾਂ ਕੰਮ ਕਰ ਸਕਦਾ, ਜੇ ਫਲਾਨਾ ਮਿਸਤਰੀ ਹੀ ਬੁਲਟ ਦਾ ਮਤਲਬ ਕਿ ਮਾਹਰ ਆ, ਵੀ ਜੇ ਬੁਲਟ ਦਾ ਕੰਮ ਕਰਾਉਣਾ ਫਲਾਨੇ ਦੇ ਮਿਲ, ਵੀ ਉਸ ਚੀਜ਼ ਦੇ ਉਸ ਆਪਦੇ ਕੰਮ ਦੇ ਜਿਹੜਾ ਤੁਸੀਂ ਮਿੱਥ ਲਿਆ ਵੀ ਮੈਂ ਆਹ ਬਣਨਾ, ਇੰਨੇ ਕੁ ਮਾਹਰ ਬਣ ਜਾਓ ਵੀ ਤੁਹਾਡੇ ਤੋਂ ਵਧੀਆ ਉਹਨੂੰ ਕੋਈ ਹੋਰ ਕਰ ਨਾ ਸਕੇ। ਜਿਵੇਂ ਰਾਮਾਇਣ ਬਣਾਈ ਸੀਗੀ, ਆਹ ਮਹਾਭਾਰਤ ਚੱਲਦੀ ਹੁੰਦੀ ਸੀ ਉਹ ਸਟਾਰ ਉਤਸਵ 'ਤੇ ਜਾਂ ਸਟਾਰ ਪਲੱਸ 'ਤੇ, ਬਹੁਤ ਪੁਰਾਣੀ 1980 ਤੇ ਬਣਾਈ ਸੀ। ਉਹਨਾਂ ਨੇ ਇੰਨਾ ਵਧੀਆ ਰੋਲ ਕੀਤਾ ਬਾਈ, ਅੱਜ ਵੀ ਜਿੱਥੇ ਉਹ ਬੰਦੇ ਮਿਲ ਜਾਂਦੇ ਆ, ਲੋਕ ਮੱਥਾ ਟੇਕਦੇ ਉਹਨਾਂ ਨੂੰ ਬਈ ਸੱਚੀ ਉਹਨਾਂ ਨੂੰ ਲੱਗਦਾ ਭਗਵਾਨ ਰਾਮ ਆ ਗਿਆ। ਤੇ ਉਹ ਤੋਂ ਬਾਅਦ ਆਹ ਆਦਿ ਪੁਰਸ਼ ਵੀ ਬਣੀ ਆ ਤੇ ਇਹਦੇ 'ਚ ਇਹਨਾਂ ਨੇ ਕੀ ਰਾਮ ਜੀ ਦੇ ਰੋਲ ਦੀ ਜਖਣਾ ਵੱਢੀ, ਆਪਾਂ ਨੂੰ ਪਤਾ ਹਨਾ। ਸੋ ਜ਼ਿੰਦਗੀ 'ਚ ਜਿਹੜਾ ਕੰਮ ਤੁਸੀਂ ਕਰੋ, ਇਹੋ ਜਿਹਾ ਕਰੋ, ਤੁਸੀਂ ਬੌਕਰ ਵੀ ਮਾਰੀ ਆ ਨਾ ਜੇ ਘਰ ਦੇ ਬਾਹਰ, ਤੇ ਲੋਕ ਕਹਿਣ ਵੀ ਬੌਕਰ ਵੱਜੀ ਆ। ਇਹ ਨਾ ਹੋਵੇ ਨੱਕ ਤੋਂ ਲਾਹ ਕੇ ਤੇ ਬੁੱਲ ਤੇ ਲਾ ਦੀ ਜਾਂ ਗੱਲ੍ਹ ਤੇ ਲਾ ਦੀ, ਜਿਵੇਂ ਉਹਨੇ ਕਹਾਵਤ। ਸੋ ਜਿਹੜਾ ਕੰਮ ਨੂੰ ਤੁਸੀਂ ਹੱਥ ਪਾ ਲਿਆ, ਫਿਰ ਉਹ ਤੁਹਾਡਾ ਨਾਂ ਬੋਲਣਾ ਚਾਹੀਦਾ, ਯਾਰ ਫਲਾਨੇ ਬੰਦੇ ਦਾ ਕੀ ਕੰਮ। ਸੋ ਇਹ ਹੋ ਗਈ ਸਪੈਸ਼ਲਾਈਜੇਸ਼ਨ ਕਿਸੇ ਵੀ ਕੰਮ ਦੇ ਵਿੱਚ। ਫੇਰ ਆ ਗਈ ਇਮੈਜੀਨੇਸ਼ਨ। ਜਦੋਂ ਤੁਸੀਂ ਸਾਰਾ ਕੁਝ ਕਰ ਲਿਆ, ਦੇਖੋ ਦੁਨੀਆ ਦੇ ਵਿੱਚ ਬਹੁਤ ਕਾਰਾਂ ਆਈਆਂ, ਆ ਰਹੀਆਂ ਨੇ, ਬਹੁਤ ਮੋਬਾਇਲ ਆਏ ਆ, ਆ ਰਹੇ ਆ, ਹਨਾ। ਤੁਸੀਂ ਮੰਨ ਲਓ ਸੋਚ ਲਿਆ ਮੈਂ ਮੋਬਾਇਲ ਬਣਾਉਣ ਲੱਗਿਆ, ਹੁਣ ਉਹ ਤਾਂ ਸਾਰਾ ਕੁਝ ਆ ਹੀ ਰਿਹਾ। ਲੋਕ ਤੁਹਾਡਾ ਫੋਨ, ਐਪਲ ਨੂੰ ਛੱਡ ਕੇ ਤੁਹਾਡਾ ਫੋਨ ਕਿਉਂ ਖਰੀਦਣਗੇ? ਤੁਸੀਂ ਵਿੱਚ ਇਨੋਵੇਸ਼ਨ ਲਿਆਉਣੀ ਆ ਉਹਨਾਂ ਦੇ ਵਿੱਚ। ਇਨੋਵੇਸ਼ਨ ਕਿਵੇਂ ਆਊਗੀ? ਤੁਹਾਡੀ ਕਲਪਨਾ।
ਕਲਪਨਾ।
ਦੇਖੋ, ਜਿਹੜੀ ਸਾਡੀ ਕਲਪਨਾ ਉਹ ਸਾਰੇ ਬ੍ਰਹਿਮੰਡ ਦੇ ਨਾਲ ਜੁੜੀ ਹੋਈ ਹੈ।
ਅੱਗੇ ਵੀ ਗੱਲ ਕਰਦੇ ਸੀ ਕਿ ਪਾਤਸ਼ਾਹ ਵੀ ਕਹਿੰਦੇ ਆ ਵੀ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਆ ਉਹੀ ਬ੍ਰਹਿਮੰਡ ਆ, ਜਾਂ ਜਿਹੜਾ ਬ੍ਰਹਿਮੰਡ 'ਚ ਆ ਉਹੀ ਤੁਹਾਡੇ ਦਿਮਾਗ 'ਚ ਆ।
ਵੀ ਤੁਹਾਡੇ ਦਿਮਾਗ 'ਚ
ਜਿਹੜੀ ਤੁਸੀਂ ਚੀਜ਼ ਨੂੰ ਤੁਸੀਂ ਸੋਚ ਸਕਦੇ ਹੋ ਉਹ ਸੰਭਵ ਆ, ਤੇ ਜੋ ਸੰਭਵ ਹੈ ਉਹ ਸੋਚੀ ਜਾ ਸਕਦੀ ਹੈ। ਜਿਹੜੀ ਚੀਜ਼ ਸੰਭਵ ਆ ਬਈ ਹੋਣੀ ਨਹੀਂ ਹੈਗੀ, ਮਤਲਬ ਕਿ ਆਪਾਂ ਕਹਿ ਦਈਏ ਉਹ ਤੁਹਾਡੇ ਦਿਮਾਗ 'ਚ ਆਊਗੀ ਨਹੀਂ, ਉਹ ਕੁਦਰਤ ਦਾ ਸਿਧਾਂਤ ਆ ਵੀ ਜਿਹੜੀ ਚੀਜ਼ ਹੈ ਨਹੀਂ, ਤੁਸੀਂ ਦਿਮਾਗ ਸਾਡਾ ਚਿਹਰੇ ਨਹੀਂ ਬਣਾ ਸਕਦਾ।
ਉਹ ਤਾਂ ਆਉਂਦੀ ਨਹੀਂ ਉਹ ਤਾਂ।
ਸਾਡੇ ਸੁਪਨਿਆਂ 'ਚ ਚਿਹਰੇ ਆਉਂਦੇ ਆ ਲੋਕਾਂ ਦੇ, ਕਿਉਂ ਆਉਂਦੇ ਆ? ਕਿਤੇ ਨਾ ਕਿਤੇ ਤੁਸੀਂ ਦੇਖੇ ਹੋਣਗੇ, ਪਰ ਤੁਹਾਨੂੰ ਨਹੀਂ ਪਤਾ ਵੀ ਆਹ ਚਿਹਰਾ ਦੇਖਿਆ, ਪਰ ਤੁਹਾਡੇ ਕਲਪਨਾ ਨੇ ਉਹਨੂੰ ਅੰਦਰ ਫੜ ਕੇ ਰੱਖ ਦਿੱਤਾ।
ਦੇਖੇ ਹੁੰਦੇ।
ਸੋ ਜਿਹੜੀ ਵੀ ਚੀਜ਼ ਤੁਸੀਂ ਸੋਚ ਸਕਦੇ ਹੋ, ਜੋ ਰਾਈਟ ਬ੍ਰਦਰਜ਼ ਨੇ ਸੋਚਿਆ ਵੀ ਜਹਾਜ਼ ਬਣਾਉਣਾ, ਉਦੋਂ ਪਹਿਲਾਂ ਤਾਂ ਜਹਾਜ਼ ਹੈ ਨਹੀਂ ਸੀ, ਲੋਕਾਂ ਨੂੰ ਸੰਭਵ ਲੱਗਦਾ ਸੀ ਉੱਡਣਾ, ਪਰ ਉਹਨਾਂ ਦੀ ਕਲਪਨਾ 'ਚ ਆ ਗਿਆ, ਉਹਨਾਂ ਨੇ ਬਣਾ ਕੇ ਦਿਖਾ ਦਿੱਤਾ।
ਬਣਾ ਕੇ ਦਿਖਾਤਾ ਜੀ ਬਣਦਾ ਹੁੰਦਾ।
ਜਿਹੜੀ ਸਾਡੀ ਕਲਪਨਾ ਨਾ, ਇਹ ਬਹੁਤ ਬਹੁਤ ਵੱਡੇ ਲੈਵਲ ਦੀ ਚੀਜ਼ ਆ, ਇਹਦੇ ਰਹੱਸ ਕੋਈ ਵਿਗਿਆਨੀ ਨਹੀਂ ਸਮਝ ਸਕਿਆ। ਸੋ ਤੁਹਾਡੀ ਕਲਪਨਾ ਨੂੰ ਇੰਨਾ ਕੁ ਸਟਰੋਂਗ ਕਰੋ, ਤੁਹਾਡੀ ਇਮੈਜੀਨੇਸ਼ਨ ਇਹਨੂੰ ਇੰਨਾ ਕੁ ਸਟਰੋਂਗ ਕਰੋ ਵੀ ਤੁਸੀਂ ਨਵੀਂ ਤੋਂ ਨਵੀਂ ਚੀਜ਼ ਨੂੰ ਕਰ ਸਕੋ। ਕੰਮ ਤਾਂ ਸਾਰੇ ਉਹੀ ਨੇ, ਕੋਈ ਵੀ ਨਵਾਂ ਕੰਮ ਹਜੇ ਤੱਕ ਹੈ ਨਹੀਂ ਨਾ, ਮਤਲਬ ਕਿ ਐਕਸੈਪਸ਼ਨ ਛੱਡ ਕੇ ਕੋਈ ਵੀ ਕੰਮ ਆ, ਕੋਈ YouTube 'ਤੇ ਵੀਡੀਓ ਬਣਾਉਂਦਾ, ਵੀਡੀਓਜ਼ ਤਾਂ 3600 ਜਣੇ ਬਣਾ ਰਹੇ ਆ, ਹਰੇਕ ਮਤਲਬ ਕਿ ਵਿਸ਼ੇ ਦੇ ਵਿੱਚ।
ਨਹੀਂ।
ਪੋਡਕਾਸਟ ਵਾਲੇ ਵੀ ਕਿੰਨੇ ਹੋ ਗਏ, ਸਾਰਾ ਮੰਨ ਲਓ ਕੋਈ ਟਰੈਵਲ ਬਲੌਗ ਬਣਾਉਂਦਾ, ਉਹ 'ਚ ਵੀ ਕਿੰਨੇ ਜਾਣੇ ਹੋ ਗਏ। ਕੰਮ ਤਾਂ ਸਾਰੇ ਕਰ ਰਹੇ ਆ, ਆਪਾਂ ਕਿਸੇ ਨੂੰ ਕਹਿ ਤਾਂ ਸਕਦੇ ਨਹੀਂ ਮੈਂ ਇਕੱਲਾ, ਪਰ ਤੁਹਾਨੂੰ ਲੋਕ ਤਾਂ ਦੇਖਣਗੇ ਜੇ ਤੁਸੀਂ ਉਸੇ ਕੰਮ ਨੂੰ ਕਿਸੇ ਵੱਖਰੇ ਤਰੀਕੇ ਨਾਲ ਕਰ ਸਕੋ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਦੋ ਤਰੀਕੇ ਦੀ ਇਮੈਜੀਨੇਸ਼ਨ ਹੁੰਦੀ ਹੈ, ਸਿੰਥੈਟਿਕ ਇਮੈਜੀਨੇਸ਼ਨ ਤੇ ਕ੍ਰੀਏਟਿਵ ਇਮੈਜੀਨੇਸ਼ਨ। ਜਿਹੜੀ ਸਿੰਥੈਟਿਕ ਇਮੈਜੀਨੇਸ਼ਨ ਹੈ ਇਸ ਕਿਤਾਬ ਦੇ ਅਨੁਸਾਰ ਉਹ ਆ ਵੀ ਪੁਰਾਣੇ ਤਰੀਕੇ ਆ ਜਿਹੜੇ, ਪੁਰਾਣਾ ਕੋਈ ਵੀ ਮੰਨ ਲਓ ਕਾਰ ਆ, ਜਿਹੜੇ ਵੀ ਤਰੀਕੇ ਚਲੇ ਆ ਰਹੇ ਆ, ਉਹਨਾਂ 'ਚ ਹੀ ਤੁਸੀਂ ਆਪਦੀਆਂ ਕੋਈ ਚੀਜ਼ਾਂ ਐਡ ਔਨ ਕਰਦੇ। ਸਿੰਥੈਟਿਕ ਹੋ ਗਈ, ਕੋਈ ਬਾਹਲਾ ਤੁਹਾਨੂੰ ਕਰਨ ਦੀ ਲੋੜ ਨਹੀਂ, ਥੋੜ੍ਹਾ ਜਿਹਾ ਐਡ ਕਰਨਾ।
ਬਾਹਰ ਨਹੀਂ ਕਰਨਾ, ਥੋੜ੍ਹਾ ਜਿਹਾ।
ਜਿਵੇਂ ਕੰਧਾਂ ਬਣਾਉਣੀਆਂ, ਕੰਧਾਂ ਤਾਂ ਮਿਸਤਰੀ ਬਣਾਉਂਦੇ ਆ ਰਹੇ ਚਨਾਈ, ਪਰ ਤੁਸੀਂ ਥੋੜ੍ਹਾ ਜਿਹਾ ਡਿਜ਼ਾਈਨ ਉਹਦੇ 'ਚ ਆਪ ਐਡ ਕਰ ਲਿਆ। ਹੋ ਗਈ। ਇੱਕ ਹੋ ਗਈ ਕ੍ਰੀਏਟਿਵ ਇਨੋਵੇਸ਼ਨ, ਬਈ ਤੁਸੀਂ ਆਪਦੇ ਦਿਮਾਗ ਦੇ ਨਾਲ ਕੋਈ ਨਵੀਂ ਚੀਜ਼ ਦਾ ਇਨੋਵੇਸ਼ਨ ਕਰਦੇ ਹੋ। ਸੋ ਆਪਦੇ ਬ੍ਰੇਨ ਦੀਆਂ ਜਿੰਨੀਆਂ ਕੁ ਤੁਸੀਂ ਐਕਟੀਵਿਟੀਜ਼ ਕਰਾ ਸਕਦੇ ਹੋ, ਜਿੰਨਾ ਕੁ ਇਹਨੂੰ ਮਤਲਬ ਕਿ ਐਕਸਰਸਾਈਜ਼ਾਂ ਕਰਾਓ, ਇਹਨੂੰ ਬ੍ਰਿਲੀਅੰਟ ਬਣਾਓ। ਤੁਹਾਡੀ ਇਮੈਜੀਨੇਸ਼ਨ ਸਟਰੋਂਗ ਇੰਨਾ ਹੈਗੀ, ਕੋਈ ਵੀ ਪੇਂਟਰ ਨਹੀਂ ਕਾਮਯਾਬ ਹੋ ਸਕਦਾ ਬਈ, ਕੋਈ ਵੀ ਕੰਪਿਊਟਰ ਸਾਫਟਵੇਅਰ ਵਾਲਾ ਕੰਮ ਕਾਮਯਾਬ ਨਹੀਂ ਹੋ ਸਕਦਾ, ਕੋਈ ਗ੍ਰਾਫਿਕ ਡਿਜ਼ਾਈਨਰ ਨਹੀਂ ਕਾਮਯਾਬ ਹੋ ਸਕਦਾ। ਜਿੰਨੀਆਂ ਵੀ ਅੱਜ ਦੇ ਟਾਈਮ 'ਚ ਸਕਿੱਲਸ ਨੇ ਜਾਂ ਪੁਰਾਣੇ ਟਾਈਮ 'ਚ ਸਕਿੱਲਸ ਸੀਗੀਆਂ, ਸਿਰਫ ਤੇ ਸਿਰਫ ਉਹੀ ਬੰਦੇ ਕਾਮਯਾਬ ਹੋਏ ਆ ਜਿਨ੍ਹਾਂ ਦੀ ਇਮੈਜੀਨੇਸ਼ਨ ਸਟਰੋਂਗ ਸੀ। ਨਹੀਂ ਤਾਂ ਮਤਲਬ ਨਾਲ ਦੀ ਨਾਲ ਮਤਲਬ ਕਿ ਕੋਈ ਬੰਦਾ ਆਰਕੀਟੈਕਚਰ ਆ, ਘਰ ਦੇ ਨਕਸ਼ੇ ਬਣਾਉਂਦਾ, ਜੇ ਉਹ ਕਾਪੀ ਕਰ ਕਰਕੇ ਦੇਈ ਜਾਊਗਾ ਤਾਂ ਸਾਰੇ ਇੱਕੋ ਜਿਹੇ ਘਰ ਹੋ ਜਾਣਗੇ। ਉਹਦਾ ਕੰਮ ਕਿਉਂ ਚੱਲ ਰਿਹਾ? ਵੀ ਉਹ ਲੋਕਾਂ ਨੂੰ ਮਿਲਦਾ, ਲੋਕ ਕਹਿੰਦਾ ਵੀ ਸਾਨੂੰ ਇਹੋ ਜਿਹਾ ਘਰ ਚਾਹੀਦਾ, ਉਹ ਉਹਨਾਂ ਦੀਆਂ ਸਮਝਦਾ ਚੀਜ਼ਾਂ ਨੂੰ, ਫਿਰ ਵਿੱਚ ਆਪਦੀ ਕਲਪਨਾ ਐਡ ਕਰਦਾ, ਫਿਰ ਮਤਲਬ ਉਹ ਚੀਜ਼ ਬਣਦੀ ਆ ਵੀ ਹਾਂ, ਲੋਕ ਕਹਿੰਦੇ ਵਾਹ ਵੀ ਕਿਆ ਬਾਤ। ਸੋ ਉਦੋਂ ਬਾਅਦ ਜਿਹੜਾ ਇਹਦੇ ਕਿਤਾਬ ਦੇ ਵਿੱਚ ਉਹ ਹੈਗਾ ਪੇਜ ਹੈ ਆਰਗੇਨਾਈਜ਼ਡ ਪਲੈਨਿੰਗ।
ਪਲੈਨਿੰਗ ਤੋਂ ਬਿਨਾਂ ਕੁਛ ਨਹੀਂ ਹੋਣਾ। ਤੁਹਾਡੀ ਇੱਛਾ, ਤੁਹਾਡਾ ਵਿਸ਼ਵਾਸ, ਸਾਰਾ ਕੁਝ ਠੀਕ ਆ, ਮੰਨ ਲਿਆ ਹੈਗਾ, ਪਰ ਤੁਹਾਨੂੰ ਪਤਾ ਹੀ ਨਹੀਂ ਹੈਗਾ ਕਰਨਾ ਕਿਵੇਂ ਆ, ਕਿਹੜੀ ਚੀਜ਼ ਪਹਿਲਾਂ ਕਰਨੀ ਹੈ, ਕਿਹੜੀ ਬਾਅਦ 'ਚ ਕਰਨੀ ਆ, ਇੰਜਣ ਕਿੱਥੇ ਲੱਗਣਾ, ਲਗੇਜ ਵਾਲਾ ਡੱਬਾ ਕਿੱਥੇ ਰੱਖਣਾ, ਏਸੀ ਵਾਲਾ ਕਿੱਥੇ ਲੱਗਣਾ, ਜਨਰਲ ਕਿੱਥੇ ਲੱਗਣਾ। ਸਭ ਪਲੈਨਿੰਗ ਦੇ ਨਾਲ ਆ, ਬਿਨਾਂ ਪਲੈਨਿੰਗ ਤੋਂ ਕੁਛ ਨਹੀਂ।
ਓਕੇ।
ਪਲੈਨਿੰਗ ਬਹੁਤ ਬਈ ਮੈਟਰ ਕਰਦੀ ਹੈਗੀ ਆ। ਤੁਸੀਂ ਮਤਲਬ ਕਿ ਸਾਰਾ ਕੁਝ ਦੇਖ ਲਿਆ, ਤੁਸੀਂ ਆਪਦੀ ਡਿਜ਼ਾਇਰ ਵੀ ਦੇਖ ਲਈ, ਤੁਹਾਨੂੰ ਆਪ ਤੇ ਫੁੱਲ ਯਕੀਨ ਆ ਵੀ ਮੈਂ ਕਰ ਸਕਦਾ। ਫਿਰ ਤੁਸੀਂ ਉਹਨੂੰ ਇੱਕ ਰਾਫ ਪੇਜ ਤੇ ਮਤਲਬ ਬਣਾਉਣਾ, ਇੱਕ ਮੋਟੀ ਮੋਟੀ ਪਲਾਨ ਵੀ ਆਹ ਚੀਜ਼ ਐਵੇਂ ਹੋ ਸਕਦੀ। ਉਹ ਤੁਸੀਂ ਕਿਤਾਬਾਂ ਤੋਂ ਪੜ੍ਹ ਕੇ ਤਜਰਬਾ ਲੈ ਸਕਦੇ ਹੋ, ਆਪਣੇ ਬਜ਼ੁਰਗਾਂ ਤੋਂ ਲੈ ਸਕਦੇ ਹੋ, ਕਿਸੇ ਤੋਂ ਟੀਚਰ ਤੋਂ ਸਿੱਖ ਸਕਦੇ ਹੋ, ਕੋਈ ਕੋਰਸ ਪੜ੍ਹ ਸਕਦੇ ਹੋ, ਜਾਂ ਤੁਹਾਨੂੰ ਧੱਕੇ ਖਾ ਕੇ ਉਹ ਚੀਜ਼ ਦਾ ਪਤਾ ਲੱਗ ਜਾਂਦਾ, ਤੁਸੀਂ ਗਲਤੀਆਂ ਕਰੋਗੇ। ਸੋ ਪਲੈਨਿੰਗ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਦਫ਼ਤਰ, ਬਹੁਤ ਸਾਰੇ ਬਿਜ਼ਨਸ ਇਸੇ ਕਰਕੇ ਫੇਲ ਹੋਏ ਆ ਵੀ ਉਹਨਾਂ 'ਚ ਪਲੈਨਿੰਗ ਨਹੀਂ ਸੀਗੀ, ਆਰਗੇਨਾਈਜ਼ਡ ਹੀ ਉਹ ਤਰੀਕਿਆਂ ਨੂੰ ਮਤਲਬ ਕਿ ਅਪਣਾ ਨਹੀਂ ਸਕੇ ਹੈਗੇ ਵੀ ਕੰਮ ਕਿਹੜਾ ਕਰਨਾ, ਉਹਨਾਂ ਦੇ ਗਾਹ ਹੀ ਪਿਆ ਰਹਿੰਦਾ ਸੀ ਦਿਮਾਗ 'ਚ। ਜੇ ਤੁਹਾਡੇ ਦਿਮਾਗ ਦੇ ਵਿੱਚ ਥਾਟਸ ਆਰਗੇਨਾਈਜ਼ ਨਹੀਂ ਹੈਗੇ ਵੀ ਤੁਸੀਂ ਕੰਮ ਕਰਦੇ ਤੁਹਾਨੂੰ ਹੋਰ ਹੀ ਸਹੇਲੀ ਯਾਦ ਆਈ ਜਾਂਦੀ ਹੈ, ਤੁਹਾਨੂੰ ਐਂ ਯਾਦ ਆਈ ਜਾਂਦਾ ਫਲਾਣੇ ਦੋਸਤ ਨਾਲ ਆਹ ਵਾਅਦਾ ਕੀਤਾ ਸੀ, ਇੱਥੇ ਲੜਾਈ ਹੋਈ ਸੀਗੀ, ਉਹ ਹੋਇਆ ਸੀਗਾ, ਉੱਧਰ ਚੱਲੀਏ, ਦਾਰੂ ਪੀ ਲਈਏ, ਸਿਗਰਟ ਪੀ ਲਈਏ, ਕੁਛ ਵੀ ਕਰ ਲਈਏ, ਹੈ ਨਾ ਜਿਹੜਾ ਵੀ, ਫਿਰ ਤੁਸੀਂ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦੇ। ਜੇ ਤੁਹਾਡੇ ਦਿਮਾਗ 'ਚ ਥਾਟਸ ਵੀ ਨੇ ਨਾ, ਇੰਨੀ ਕੁ ਪ੍ਰੈਕਟਿਸ ਕਰੋ ਵੀ ਇਹ ਵੀ ਇੱਕ ਆਰਗੇਨਾਈਜ਼ਡ ਤਰੀਕੇ ਦੇ ਨਾਲ ਆਉਣ, ਵੀ ਜਦੋਂ ਤੁਸੀਂ ਕਹੋ ਉਦੋਂ ਹੀ ਤੁਹਾਡੇ ਦਿਮਾਗ 'ਚ ਉਹੋ ਜਿਹਾ ਥਾਟ ਦੇ। ਨਹੀਂ, ਇਹ ਨਹੀਂ ਹੈਗਾ ਵੀ ਕੰਪਿਊਟਰ 'ਤੇ ਬੈਠੇ ਹੋ ਤੁਸੀਂ, ਕੋਈ ਵਰਕ ਕਰ ਰਹੇ ਹੋ, ਤੁਹਾਨੂੰ ਮਤਲਬ ਕਿ ਕਿਸੇ ਪਾਰਟੀ ਦੀ ਯਾਦ ਆਈ ਜਾਵੇ, ਉਸ ਪਾਰਟੀ ਦੀ ਯਾਦ ਨਹੀਂ। ਜਿਹੜਾ ਟਾਈਮ ਲਾਈਜ਼ਰ ਵਾਲਾ ਵਿਹਲਾ ਪਾਣਾ, ਉਹ 'ਚ ਤੁਸੀਂ ਉਹੋ ਜਿਹੇ ਥਾਟਸ ਆਉਣ, ਜਿਹੜਾ ਕੰਮ ਵਾਲਾ ਉੱਥੇ ਕੰਮ ਵਾਲਾ। ਫੇਰ ਹੀ ਜ਼ਿੰਦਗੀ 'ਚ ਬਈ ਕੁਛ ਹੋ ਸਕਦਾ, ਨਹੀਂ ਤਾਂ ਮਤਲਬ ਕਿ ਮੱਥਾ ਮਾਰਨਾ ਜਿੰਨਾ ਮਰਜ਼ੀ ਮਾਰੀ ਜਾਓ ਵੀ ਅੱਜ ਉਹ ਕਰ ਲਿਆ, ਕੱਲ੍ਹ ਨੂੰ ਉਹ ਮਾਰ ਲਿਆ। ਇੱਕ ਤੁਸੀਂ ਦਿਨ ਤੜਕੇ ਤੋਂ ਲੈ ਕੇ ਆਥਣ ਤੱਕ ਦਿਨ ਦਾ ਪਲਾਨ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ, ਸਾਲਾਂ ਦਾ ਪਲਾਨ ਦਿਮਾਗ 'ਚ ਹੋਣਾ ਚਾਹੀਦਾ, ਈਵਨ ਕਿ 100 ਸਾਲਾਂ ਦਾ ਪਲਾਨ ਦਿਮਾਗ 'ਚ ਹੋਣਾ ਚਾਹੀਦਾ। ਜਿਹੜੀਆਂ ਵੱਡੀਆਂ ਕੰਪਨੀਆਂ ਬਈ ਇਹ ਥੋੜ੍ਹੀ ਆ ਅਗਲੇ ਸਾਲ ਤੱਕ ਸੋਚਦੀਆਂ, ਰਿਲਾਇੰਸ ਆ, ਰਿਲਾਇੰਸ ਨੇ ਇਹ ਥੋੜ੍ਹੀ ਅਗਲੇ ਸਾਲ ਤੱਕ ਹੀ ਬਸ ਪਲੈਨਿੰਗ ਆ, 100 ਸਾਲਾਂ ਤੱਕ, ਈਵਨ ਕਿ ਮੈਨੂੰ ਤਾਂ ਲੱਗਦਾ ਕਿ 500 ਸਾਲਾਂ ਤੱਕ ਉਹਨਾਂ ਦੀ ਪਲੈਨਿੰਗ ਹੋਊਗੀ
ਕਿ ਅੱਗੇ ਕਰਨਾ ਕੀ ਹੈ ਤੇ ਕਿਵੇਂ ਕਰਨਾ।
ਅੱਗੇ ਬਈ ਕਰਨਾ ਕੀ ਆ। ਐਵੇਂ ਥੋੜ੍ਹੀ ਬਈ ਉਹ ਟੌਪ ਦੇ ਰਿਚੈਸਟ ਬੰਦੇ ਬਣ ਗਏ, ਹਨਾ। ਹੁਣ ਐਲਨ ਮਸਕ ਆ, ਐਲਨ ਮਸਕ ਨੇ 2020 ਦੇ ਵਿੱਚ ਕਿ ਮਤਲਬ ਕਿ ਸ਼ੁਰੂ ਕਰਤਾ ਸੀਗਾ ਸਪੇਸ ਐਕਸ ਦਾ ਕੰਮ ਆਪਦਾ, ਹਨਾ, ਬਈ ਮੰਗਲ ਗ੍ਰਹਿ ਤੇ ਲੋਕ ਵਸਾਉਣੇ। ਉਹ ਇਹ ਤਾਂ ਨਹੀਂ ਹੈਗਾ ਵੀ ਪੰਜਾਂ ਛੇ ਦੋਨੋਂ 2025 ਤੱਕ ਉਹ ਕਹਿੰਦਾ ਮੈਂ ਪਹਿਲੀ ਕਲੋਨੀ ਵਸਾ ਦੇਣੀ ਆ, ਹੁਣ ਥੋੜ੍ਹਾ ਜਿਹਾ ਲੇਟ ਕਰਤਾ 2030 ਤੱਕ ਮੈਨੂੰ ਲੱਗਦਾ। ਇਹ ਤਾਂ ਨਹੀਂ ਹੈ ਵੀ 2030 ਚ ਦੁਨੀਆ ਖਤਮ ਹੋਣੀ ਹੈ, 1000 ਸਾਲ ਬਾਅਦ ਦੁਨੀਆ ਖਤਮ ਹੋਊਗੀ। ਪਰ ਉਹ ਬੰਦਾ ਸੋਚ ਕੀ ਰਿਹਾ, ਪਲੈਨਿੰਗ ਕਿੱਥੋਂ ਦੀ ਕਰ ਰਿਹਾ, 1000 ਸਾਲ ਬਾਅਦ। ਸੋ ਆਰਗੇਨਾਈਜ਼ਡ ਹੋਣਾ, ਇੱਕ ਪਲੈਨਿੰਗ ਹੋਣੀ ਤੁਹਾਡੇ ਟਾਰਗੇਟਸ ਨੂੰ ਪੂਰਾ ਕਰਨ ਲਈ ਬਹੁਤ ਜ਼ਰੂਰੀ ਹੈ ਬਾਈ। ਫੇਰ ਬਾਈ ਇਹਦੇ ਵਿੱਚ ਮਤਲਬ ਕਿ ਨਪੋਲੀਅਨ ਹਿੱਲ ਆ ਜਿਹੜਾ, ਉਹ ਕਹਿੰਦਾ ਵੀ ਤੁਹਾਡੀ ਸਭ ਤੋਂ ਪਾਵਰਫੁੱਲ ਚੀਜ਼ ਕੀ ਆ? Decision making.
Decision making.
ਯੈਸ ਔਰ ਨੋ ਦੇ ਵਿੱਚ ਜਿਹੜਾ ਬੰਦਾ ਕਨਫਿਊਜ਼ ਰਹਿੰਦਾ, ਉਹਦਾ ਭੁੱਲ ਜਾਊ ਕਾਮਯਾਬ।
ਨਹੀਂ ਕੰਮ।
ਠੀਕ ਆ, ਸਾਡੇ ਫੈਸਲੇ ਕਈ ਵਾਰ ਗਲਤ ਹੁੰਦੇ ਆ, ਕੋਈ ਮਸਲਾ ਨਹੀਂ ਹੈਗਾ, ਪਰ ਤੁਹਾਡੀ ਫੈਸਲੇ ਲੈਣ ਦੀ ਸ਼ਕਤੀ ਇੰਨੀ ਕੁ ਹੋਣੀ ਚਾਹੀਦੀ ਹੈ ਬਈ ਤੁਸੀਂ ਥਾਂ ਤੇ ਨੇ ਫੈਸਲਾ ਮਾਰੋ, ਤੁਹਾਡੇ ਦਿਮਾਗ 'ਚ ਦੋ ਚੀਜ਼ਾਂ ਨਹੀਂ ਘੁੰਮਣੀਆਂ ਚਾਹੀਦੀਆਂ। ਹਾਂ, ਮਤਲਬ ਕਿ ਪਿਛਲੇ ਨਾਲ ਰਿਲੇਟ ਕਰਦਾ ਵੀ ਪਲੈਨਿੰਗ ਹੋਣੀ ਚਾਹੀਦੀ ਆ ਬਈ ਇਹਦੇ ਨੈਗੇਟਿਵ ਪੱਖ ਵੀ ਸੋਚੋ, ਪੋਜ਼ੀਟਿਵ ਪੱਖ ਵੀ ਸੋਚੋ। ਪਰ ਜੇ ਤੁਸੀਂ ਡਿਸੀਜਨ ਲੈ ਲਿਆ, ਉਹਤੇ ਕੰਮ ਕਰਨਾ ਸ਼ੁਰੂ ਕਰਤਾ, ਫਿਰ ਤੁਸੀਂ ਮਗਰਲੀਆਂ ਚੀਜ਼ਾਂ ਨਹੀਂ ਸੋਚ ਸਕਦੇ ਬਈ ਯਾਰ ਕਿਤੇ ਗਲਤ ਹੋ ਗਿਆ ਕਿ ਨਹੀਂ ਹੋ ਗਿਆ। ਡਿਸੀਜਨ ਤੁਹਾਨੂੰ ਲੈਣਾ ਆਉਣਾ ਚਾਹੀਦਾ। ਤੁਹਾਨੂੰ ਤੁਹਾਡਾ ਦੋਸਤ ਪੁੱਛ ਰਿਹਾ ਬਈ ਅੱਜ ਘੁੰਮਣ ਚੱਲੀਏ, ਤੁਸੀਂ ਬਹਾਨੇ ਦੇ ਨਾਲ ਯਾਰ ਵੇਖਾਂਗੇ, ਕੱਲ੍ਹ ਨੂੰ ਦੇਖਾਂਗੇ, ਹਜੇ ਤਿਆਰੀ ਕਰਦੇ ਹਾਂ, ਮੌਕੇ 'ਤੇ ਆ ਕੇ ਜਵਾਬ ਦੇ ਦਿਓ, ਇਹ ਗੱਲਾਂ ਨਹੀਂ ਹੁੰਦੀਆਂ। ਕਾਮਯਾਬ ਬੰਦੇ ਦੀ ਨਿਸ਼ਾਨੀ ਹੁੰਦੀ ਆ ਮੌਕੇ 'ਤੇ ਜਾਂ ਹਾਂ ਕਰੂਗਾ ਜਾਂ ਨਾ ਕਰੂਗਾ। ਜੇ ਮੰਨ ਲਓ ਤੁਹਾਥੋਂ ਯੈਸ ਹੋ ਗਈ, ਨਾ ਹੋ ਗਈ, ਪਰ ਸਟਿਲ ਤੁਹਾਨੂੰ ਲੱਗਦਾ ਯਾਰ ਮਤਲਬ ਕਿ ਉਹ ਹੋ ਗਿਆ, ਪਰ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਦੇ ਡਿਸੀਜਨ ਨੂੰ ਪਗਾਉਣ ਦੀ। ਦੁਨੀਆ 'ਚ ਜ਼ਬਾਨ ਦਾ ਹੀ ਮੁੱਲ ਆ, ਕਾਗਜ਼ ਕੂਗਜ਼ਾਂ ਦਾ ਕੋਈ ਮੁੱਲ ਨਹੀਂ ਬਈ, ਅੱਗ 'ਚ ਬਹਿੰਦੇ ਮੱਚਦਾ ਬੰਦਾ ਵੀ ਜਾਂਦਾ ਜਿਹਦੀ ਜ਼ਬਾਨ ਆ, ਪਰ ਜਿਹੜੀ ਮਤਲਬ ਕਿ ਅਸਲੀ ਵੈਲਿਊ ਆ ਤੁਹਾਡੀ ਤਾਂ ਹੀ ਦੁਨੀਆ ਕਰੂਗੀ ਜੇ ਤੁਸੀਂ ਆਪਦੇ ਮੂੰਹੋਂ ਕਹੇ ਹੋਏ ਬੋਲ ਪਗਾ ਕੇ
ਕਹੇ ਬੋਲਾਂ ਦੇ ਖਰੇ ਉਤਰ ਗਏ।
ਖਰੇ ਉਤਰ ਗਏ। ਜੇ ਕਿਤੇ ਉਹਨਾਂ ਨੇ ਰਾਈਟ ਬ੍ਰਦਰਸ ਨੇ ਹਿੱਕ ਤੋੜ ਕੇ ਥਾਪੜ ਕੇ ਕਿਹਾ ਸੀ ਕਿ ਅਸੀਂ ਉੱਡਣ ਲਾਵਾਂਗੇ ਦੁਨੀਆ ਨੂੰ, ਤਾਂ ਉਹਨਾਂ ਨੇ ਲਾਇਆ।
ਲਾਇਆ। ਲੋਕਾਂ ਦੀ ਗੱਲਾਂ ਸੁਣ ਕੇ।
ਨਹੀਂ ਨਾ ਦੇਦਾ ਦੁਨੀਆ ਅੱਜ ਤੱਕ ਹੱਸਣਾ ਸੀ ਬਈ ਚਾਰ ਪਾਗਲ ਆਏ ਸੀ, ਉਹ ਕਹਿੰਦੇ ਸੀ ਅਸੀਂ ਬੰਦਿਆਂ ਨੂੰ ਉੱਡਣ ਲਾਵਾਂਗੇ, ਅੱਜ ਤੇ ਜਹਾਜ਼ ਨਹੀਂ ਉੱਡਣੇ ਸੀਗੇ ਇੱਥੇ। ਠੀਕ ਆ, ਉਹ ਤੋਂ ਬਾਅਦ ਕੋਈ ਨਾ ਕੋਈ ਉਡਾ ਦਿੰਦਾ, ਪਰ ਰਾਈਟ ਬ੍ਰਦਰਸ ਦਾ ਨਾਮ ਨਹੀਂ ਆਉਂਦਾ ਸੀਗਾ। ਉਹਨਾਂ ਨੇ ਸੋਚਿਆ, ਇੱਛਾ ਰੱਖੀ, ਆਪਣੇ ਤੇ ਯਕੀਨ ਰੱਖਿਆ ਤੇ ਉਹਨੂੰ ਕਰਕੇ ਦਿਖਾਇਆ। ਸੋ ਇਹੋ ਜਿਹੇ ਤੁਹਾਡੀ ਡਿਸੀਜਨ ਹੋਣੇ ਚਾਹੀਦੇ ਨੇ। ਦੂਸਰਾ ਜਿਹੜਾ ਇਸ ਕਿਤਾਬ ਦੇ ਵਿੱਚ ਮਾੜੀਆਂ ਮੋਟੀਆਂ ਚੀਜ਼ਾਂ ਇਹ ਨੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਿਵੇਂ ਰਹਿਣਾ।
ਇਸ
ਕਦੇ ਵੀ ਕਈ ਬੰਦਿਆਂ ਨੂੰ ਇਹ ਹੁੰਦਾ ਵੀ ਤੁਹਾਡੇ ਜਿਹੜੇ ਫੋਲੋਅਰਸ ਆ ਜਾਂ ਜਿਹੜੇ ਤੁਹਾਡੇ EMPLOYEES ਨੇ ਕਹਿ ਲਓ ਹੈ ਨਾ, ਜਾਂ ਤੁਸੀਂ ਕੋਈ ਹਾਇਰ ਕੀਤੇ ਜਾਂ ਤੁਹਾਡੇ ਦੋਸਤ ਮਿੱਤਰ ਆ, ਕਈ ਵਾਰ ਉਹਨਾਂ ਦੇ ਬੰਦਾ ਜੈਲਸੀ ਕਰਨ ਲੱਗ ਜਾਂਦਾ, ਡਰਨ ਲੱਗ ਜਾਂਦਾ ਕਿਤੇ ਬਈ ਇਹ ਮੇਰੇ ਕਾਰੋਬਾਰ ਨੂੰ ਠੱਪ ਨਾ ਕਰ ਦੇਣ, ਜੇ ਮੈਂ ਇਹਨੂੰ ਵੱਧ ਸਿਖਾ ਦਾਂ ਮੇਰੇ ਫੇਲ ਨਾ ਹੋ ਜਾਵੇ। ਛੋਟੀਆਂ ਸੋਚਾਂ ਹੁੰਦੀਆਂ ਬਾਈ ਇਹ। ਤੁਸੀਂ ਅਮੀਰ ਤਾਂ ਹੀ ਬਣੋਗੇ ਜੇ ਤੁਹਾਡੇ ਨਾਲ ਦੇ ਵੀ ਬੰਦੇ ਅਮੀਰ ਬਣਨਗੇ। ਤੁਹਾਡਾ ਮੈਨੇਜਰ, ਤੁਹਾਡਾ CEO, ਉਹ ਵੀ ਲੱਖਾਂ ਅਰਬਾਂ ਪਤੀ ਹੋਣਾ ਚਾਹੀਦਾ ਤੇ ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਵੀ ਤੁਸੀਂ ਉਹਨੂੰ ਵੀ ਆਪਦੇ ਨਾਲ ਗਰੋ ਕਰੋ। ਜੇ ਤੁਸੀਂ ਸੋਚੀ ਜਾਓਗੇ ਮੈਂ ਇਕੱਲਾ ਹੀ ਗਰੋ ਕਰਨਾ, ਮੇਰੀ ਟੀਮ ਦੇ ਮੈਂਬਰ ਬਸ ਤਨਖਾਹਾਂ ਦੇ ਰਹਿਣ 20-25 ਹਜ਼ਾਰ ਤੇ, ਤੁਹਾਡਾ ਇੰਪਾਇਰ ਕ੍ਰੀਏਟ ਨਹੀਂ ਹੁੰਦਾ ਹੈਗਾ। ਸੋ ਜਿਹੜੇ ਬੰਦੇ ਤੁਹਾਡੇ ਨਾਲ ਜੁੜੇ ਨੇ, ਤੁਸੀਂ ਉਹਨਾਂ ਦੇ ਲਈ ਵੀ ਕੰਮ ਕਰੋ। ਸੈਕੰਡਲੀ ਜਿਹੜੀ ਚੀਜ਼ ਇੱਕ ਬਾਈ ਬਹੁਤ ਵਧੀਆ ਲੱਗੀ, ਇਹ ਕਹਿੰਦੇ ਨਾ ਨੈਪੋਲੀਅਨ ਹਿੱਲ ਕਹਿੰਦਾ ਵੀ ਜੇ ਤੁਸੀਂ ਕੰਮ ਤੁਹਾਨੂੰ 10,000 ਮਿਲ ਰਿਹਾ, 20,000 ਦਾ ਕੰਮ ਕਰੋ।
ਠੀਕ।
ਤੁਸੀਂ ਮੰਨ ਲਓ ਅੱਜ ਬਿਜ਼ਨਸ ਖੋਲ੍ਹ ਰਹੇ ਹੋ, ਤੁਹਾਨੂੰ ਕਮਾਈ ਉਹਦੇ 'ਚੋਂ 100 ਰੁਪਈਆ ਹੋ ਰਹੀ ਆ। ਇਹ ਨਹੀਂ ਹੈਗਾ ਵੀ ਤੁਸੀਂ 50 ਰੁਪਈਆ ਦਾ ਕੰਮ ਕਰਨਾ ਸ਼ੁਰੂ ਕਰ ਦਿਓ, 100 ਦਾ ਹੀ ਕਰਨਾ ਸ਼ੁਰੂ ਹੋ ਵੀ ਇੰਨੀ ਮਿਹਨਤ ਕਰਕੇ ਮੈਨੂੰ ਪਤਾ 100 ਬਣੂਗਾ 100 ਦਾ। ਤੁਸੀਂ ਕੰਮ ਭਾਵੇਂ ਉਹਦਾ ਬਣੇ 100 ਭਾਵੇਂ 1000 ਬਣੇ, ਕੰਮ ਉਹ ਦੁੱਗਣਾ ਤਿੱਗਣਾ ਕਰਨਾ। ਮਿਹਨਤ ਇਹ ਕਰਨੀ ਆ ਵੀ ਯਾਰ 100 ਰੁਪਈਆ ਕਿਸੇ ਚੀਜ਼ ਦੀ ਮੈਨੂੰ ਮਤਲਬ ਕਿ ਮੇਰੇ ਕੰਮ ਦੀ ਵੈਲਿਊ ਆ, ਮੈਨੂੰ 100 ਰੁਪਈਆ ਮਿਲੂਗਾ ਇਹ ਤੋਂ। ਪਰ ਤੁਸੀਂ ਆਪਦੀ ਜੀ ਜਾਨ ਲੱਖ ਰੁਪਈਏ ਜਿੰਨੀ ਲਓ।
ਠੀਕ ਹੈ, ਇਹ ਮਤਲਬ ਕਿ ਇਹ ਜ਼ਰੂਰੀ ਆ, ਇਹ ਤੁਹਾਨੂੰ ਡੈਡੀਕੇਸ਼ਨ ਨਾਲ ਮਤਲਬ ਕਿ ਅੱਗੇ ਵਧਾਊਗਾ। ਆਲਸ ਦੀ ਕੋਈ ਥਾਂ ਨਹੀਂ ਹੈਗੀ ਬਈ ਮੈਂ ਕਹਿੰਦਾ ਯਾਰ ਤਨਖਾਹ ਤਾਂ ਮਿਲ ਹੀ ਜਾਣੀ ਹੈ। ਜਾਂ ਸਰਕਾਰੀ ਨੌਕਰੀ ਵਾਲੇ ਮੁਲਾਜ਼ਮ ਨੇ, ਉਹਨਾਂ ਨੂੰ ਇਹ ਹੁੰਦਾ ਯਾਰ ਭਾਵੇਂ ਲੇਟ ਜਾਈਏ, ਪਹਿਲਾਂ ਆਈਏ, ਕਰੀਏ ਨਾ, ਵਿਹਲੇ ਰਹਿ ਕੇ ਮੁੱਕੀਏ। ਨਹੀਂ, ਜੇ ਅਸੀਂ ਕਿਸੇ ਤੋਂ ਪੈਸੇ ਲੈ ਰਹੇ ਹਾਂ ਜਾਂ ਮਤਲਬ ਕਿ ਕਲਾਇੰਟਸ ਤੋਂ ਲੈ ਰਹੇ ਹਾਂ, ਸਮਝ ਲਓ ਨਾ, ਆਪਾਂ ਬਿਜ਼ਨਸ ਦੀ ਗੱਲ ਕਰ ਰਹੇ ਹਾਂ, ਤਨਖਾਹ ਆਪਾਂ ਕਿਸੇ ਜਾਂ ਕਿਸੇ ਦਾ ਮਤਲਬ ਕਿ EMPLOYEE ਆ, ਉਹਨੇ ਅੱਗੇ ਵਧਣਾ ਕੰਪਨੀ 'ਚ, ਆਮ EMPLOYEE ਤੋਂ ਮੈਨੇਜਰ ਬਣਨਾ ਹੈਗਾ ਜਾਂ CEO ਬਣਨਾ ਉਸ ਕੰਪਨੀ ਦਾ ਜਾਂ ਕਿਸੇ ਵੱਡੀ ਪੋਸਟ 'ਤੇ ਜਾਣਾ, ਉਹ ਤਾਂ ਹੀ ਜਾਊਗਾ ਜੇ ਉਹਨੂੰ 20,000 ਅੱਜ ਮਿਲ ਰਿਹਾ ਤਾਂ ਉਹ 50,000 ਦਾ ਕੰਮ ਕਰੂਗਾ ਉਹਨਾਂ ਦਾ, ਫੇਰ ਹੀ ਅੱਗੇ ਜਾਊਗਾ। ਜੇ ਉਹ 20,000 ਪੂਰਾ ਦੂਰਾ ਕਰੂਗਾ ਤਾਂ ਫਿਰ ਦੂਜਿਆਂ ਨਾਲ ਹੀ ਰਹਿ ਜਾਣਾ ਉਹਨੇ, ਫਿਰ ਅੱਗੇ ਨਹੀਂ ਵਧਣਾ। ਸੋ ਇਹ ਚੀਜ਼ਾਂ ਨੇ ਇਸ ਕਿਤਾਬ ਦੇ ਵਿੱਚ। ਮੈਨੂੰ ਇਹ ਕਿਤਾਬ ਬਹੁਤ ਵਧੀਆ ਲੱਗੀ। ਮੈਨੂੰ ਲੱਗਦਾ ਕਿ ਮੈਂ ਹੋਰ ਵੀ ਬਹੁਤ ਕਿਤਾਬਾਂ ਪੜ੍ਹੀਆਂ ਅਮੀਰ ਹੋਣ ਵਾਸਤੇ, ਜਿਹੜੀਆਂ ਮਤਲਬ ਕਿ ਵੇਚੀਆਂ ਜਾਂਦੀਆਂ ਕਹਿ ਕੇ, ਪਰ ਉਹਨਾਂ 'ਚੋਂ ਸਭ ਤੋਂ ਵਧੀਆ ਮੈਨੂੰ ਇਹ ਲੱਗੀ ਵੀ ਇਹਨੇ ਤੁਹਾਡੀ ਮੈਂਟੈਲਿਟੀ 'ਤੇ ਵਾਰ ਕੀਤਾ, ਤੁਹਾਨੂੰ ਇਹ ਸਮਝਾਇਆ ਵੀ ਅਮੀਰ ਹੋਣਾ ਕੋਈ ਔਖਾ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਤੁਸੀਂ ਕੰਮ ਕਰੋ, ਬਿਜ਼ਨਸ ਦੇ ਆਈਡੀਆਜ਼ ਆ ਕੇ ਤੁਹਾਡੇ ਕੋਲ ਅਮੀਰ ਹੋ ਜਾਓਗੇ। ਜਿੰਨਾ ਚਿਰ ਤੁਹਾਡੀ ਮੈਂਟੈਲਿਟੀ ਅਮੀਰਾਂ ਵਾਲੀ ਨਹੀਂ ਹੁੰਦੀ, ਤੁਸੀਂ ਅਮੀਰ ਨਹੀਂ ਹੁੰਦੇ। ਆਪਦੀ ਮੈਂਟੈਲਿਟੀ ਨੂੰ, ਸੋਚ ਨੂੰ ਇੰਨਾ ਕੁ ਵਾਈਡ ਕਰੋ ਬਈ ਤੁਸੀਂ ਇਸ ਸੰਸਾਰ ਨੂੰ ਉਹਦੇ ਵਿੱਚ ਸਮਾ ਲਓ, ਸੰਸਾਰ ਤੋਂ ਪਾਰ ਦੇਖ ਸਕੋ, ਜਿਹੜੇ ਆਮ ਬੰਦੇ ਦੇਖ ਨਹੀਂ ਸਕਦੇ, ਉਹ ਤੁਹਾਡੀ ਸੋਚ ਆ ਸਕੇ, ਫਿਰ ਤੁਸੀਂ ਗਰੋ ਕਰੋਗੇ, ਫਿਰ ਤੁਸੀਂ ਅਮੀਰ ਬਣੋਗੇ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰੋ, ਲਾਈਕ ਕਰੋ, ਕੁਝ ਕਮੀਆਂ ਹੋਈਆਂ ਤਾਂ ਜ਼ਰੂਰ ਦੱਸੋ ਜੀ ਸਾਨੂੰ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਅਸੀਂ ਨਵੀਆਂ ਨਵੀਆਂ ਵੀਡੀਓਜ਼ ਪਾਉਣ ਲੱਗੇ ਹਾਂ। ਸਾਥੋਂ ਉਨੀਆਂ ਸੋਹਣੀਆਂ ਨਹੀਂ ਬਣਦੀਆਂ, ਸ਼ੁਰੂ 'ਚ ਹੌਲੀ ਹੌਲੀ ਸਿੱਖ ਜਾਂਗੇ। ਸੋ ਤੁਹਾਡੇ ਪਿਆਰ ਸਤਿਕਾਰ ਦੇ ਸਦਕਾ ਐਂ ਸਾਨੂੰ ਪਿਆਰ ਵਧਾਓ ਸਾਡੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ। ਧੰਨਵਾਦ।